ਐਸਾ ਚੱਕੀ ਜਾਂਦੀ ਆਉਂਦੀ।
ਮੈਂ ਤਾਂ ਲਾਉਂਦੀ ਆ ਯਾਰ। ਬਈ ਮੈਨੂੰ ਕੋਈ ਬਦਨਾਮ ਕਰ,
ਕੁੜੀ ਆ ਬੇੜਾ ਗਰਕ ਕਰਕੇ ਸੁੱਟਤਾ ਜੇ ਸਾਡੇ ਪਿੰਡ ਦਾ।
ਬਈ ਤਾਂ ਮੈਨੂੰ ਵੀ ਬਦਨਾਮ ਕਰਦਾ ਨੂੰ ਮੁੰਡੇ ਦੀ ਪਿੱਛੇ।
ਸਾਡੇ ਘਰੋਂ ਜਵਾਨ ਜਹਾਨ ਬੰਦਾ ਮਰ ਗਿਆ।
ਮੈਨੂੰ ਕੀ ਪਤਾ ਸੀ, ਮੈਂ ਤਾਂ ਘਰੋਂ ਪੈਸੇ ਲੈ ਕੇ ਆਈ ਲਾਉਣ ਵਾਸਤੇ।
ਬੀਬੀ, ਇਕੱਤੀ ਤਰੀਕ ਦਾ Bhagwant Mann ਨੇ ਕਿਹਾ ਬੰਦ ਕਰਨਾ, ਅੱਜ ਤੇ ਤਰੀਕ ਬਹੁਤ ਹੋ ਗਈ ਹੈ। ਅੱਜ ਤੱਕ ਜਾਂਦੀ ਆਉਂਦੀ
ਮੈਂ ਤਾਂ ਕਿਰਾਇਆ ਵੀ ਦੋ ਸੌ ਰੁਪਇਆ ਮੇਰੇ ਕੋਲ ਸਾਰਾ।
ਕਿੰਨੇ ਚਿਰ ਚ? ਬੀਬੀ, ਕਿਹੜੇ ਕੰਮ 'ਚ ਪਈ ਤੂੰ ਹੈਂ?
ਅੰਕਲ ਜੀ, ਮੈਂ ਲਾਉਂਦੀ ਆ, ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ, ਮੇਰੀ ਇੱਕ ਕੁੜੀ ਆ, ਮੈਂ ਨਹੀਂ ਵੇਚਦੀ। ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ, ਪੈਰੀਂ ਹੱਥ ਲਵਾ ਲਓ ਮੇਰੇ ਕੋਲ।
ਚੱਲ ਆਪੇ ਪੁਲਿਸ ਨੂੰ ਦੱਸੇਂਗੀ ਨਾ ਕਿੱਥੋਂ ਆਇਆ ਮਾਲ, ਉਹਨਾਂ ਨੂੰ ਕਿਹਨੇ ਵੇਚਿਆ, ਗਾਂਹ ਕਿਹਨੇ ਦਿੱਤਾ, ਗਾੜੀਆਂ ਕਿਹਨੇ ਉਹਨੂੰ ਵੇਚਿਆ, ਪੁਲਿਸ ਦੇ ਆਪੇ ਕਢਾਊਗੀ।
ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ,
ਆਪੋ ਤੇ ਪੁਲਿਸ ਦਾ ਕੰਮ, ਸਾਡਾ ਥੋੜਾ
ਆਹ
ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ
ਵਾ।
ਸਾਡਾ ਕੰਮ ਥੋੜੀ ਉਹਨੇ ਹੁਣ ਗਾ- ਸਾਹਮਣੇ ਤੂੰ ਉਹਦੇ ਵੇਚਣ ਦੇ ਨੂੰ ਫੜਨਾ ਵੀ ਜਮਲ ਦੇ ਇੱਥੇ ਕਿਤੇ ਸੂਏ ਤੇ।
ਅੰਕਲ ਜੀ।
ਆਵੇ ਆਈ ਆ ਮੁੰਡਾ ਹੀ
ਮੁੰਡਾ ਕਿਹੜਾ? ਠੀਕ ਆ। ਇਹ ਮੁੰਡੇ ਕਿਹੜਾ? ਮੁੰਡਾ ਭੱਜ ਗਿਆ ਨਾ
ਕਿਹੜਾ ਮੁੰਡਾ?
ਉਹ ਫੜਿਆ ਜਾਊ
ਨਾਲ ਹੁਣ।
ਯਾਰ, ਉਹਨੂੰ ਪੜਾਉਣਾ, ਮੁੰਡੇ ਨੂੰ ਪੜਾਉਣਾ ਦੱਸ ਤੂੰ।
ਦੇਬੇ ਦਾ ਪੋਤਰਾ ਵਾ।
ਬੀਬੀ, ਆਪੇ ਫੜ ਲੈਣਾ ਪੁਲਿਸ ਨੇ।
ਆਈ
ਉਹ ਯਾਰ ਸਕੂਟੀ ਘੁੰਮਦਾ ਰਹਿੰਦਾ ਚਿੱਟੀ ਜੀ ਤੇ। ਉਹਦੇ ਕੰਨਾਂ ਫੋਨ ਲਾਉਂਦਾ ਨਹੀਂ ਤੇ।
ਕਿਹੜਾ?
ਉਹ ਨਾਗ ਦਾ ਮੁੰਡਾ। ਆਹੋ, ਏਦਾਂ ਕਿ ਨਿਗਾਹ ਜਿਹਾ ਕਰਦਾ
ਆਪਣੇ ਪਿੰਡ ਦਾ?
ਆ ਕਿੱਥੇ ਆਂਦਾ?
ਵੇ। ਕਦੀ ਸਕੂਟੀ ਐ ਨੂੰ, ਕਦੀ ਐ ਨੂੰ, ਉਹ ਫੋਨ ਤੇ ਕੰਨਾਂ ਲਾਉਂਦਾ ਨਹੀਂ ਤੇ।
ਜਾਣੀ ਇਹ ਉਹ ਆਪਣੇ ਪਿੰਡ ਦਾ ਹੀ ਹੈ।
ਆਪਣੇ ਪਿੰਡ ਦਾ ਆਖਣਾ।
ਹਾਂ,
ਆਪਣੇ ਪਿੰਡ ਦਾ ਉਹਦੇ ਫੜਿਆ ਜਾਣਾ ਇੱਥੇ।
ਇਹਨਾਂ ਕੁੜੀਆਂ ਪਿੰਡ ਦਾ ਬੇੜਾ ਗਰਕ ਕਰਕੇ ਸੁੱਟਤਾ। ਹਾਲੇ ਕੋ ਪੰਡੋਰੀ ਵਾਲੀ ਫੜਨੀ, ਮੈਂ ਤਾਂ ਉਹਦੇ ਮਗਰ ਲੱਗਾ, ਮੈਂ ਤਾਂ ਹੁਣ ਕੀ
ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ, ਮੇਰੀ ਸੱਤ ਸਾਲ ਦੀ ਕੁੜੀ ਆ, ਮੈਂ ਤਾਂ ਆਪ ਲਾਉਂਦੀ ਆ। ਮੈਂ
ਤੇ ਜਿਹੜੇ ਸਾਡੇ ਪਿੰਡ ਦੇ ਨਿੱਕੇ ਨਿੱਕੇ ਨਿਆਣੇ ਆ ਜੰਮੇ ਹਲੇ, ਜਿਨ੍ਹਾਂ ਦਾ ਬੇੜਾ ਗਰਕ ਕੀਤਾ ਹੀ।
ਮੈਂ ਤਾਂ ਨਹੀਂ ਲਾ ਕਰ ਅੰਕਲ ਜੀ, ਮੈਂ ਤਾਂ ਨਹੀਂ ਵੇਚਦੀ, ਮੈਂ ਤਾਂ ਆਪ ਲਾਉਂਦੀ ਆ। ਮੈਂ ਤਾਂ ਆਪ ਇਹਦੇ ਕੋਲ ਲੈਣ ਆਈ ਆ। ਮੈਨੂੰ ਕਿਹੜੇ ਨੰਬਰ ਦਿੱਤਾ, ਮੈਂ ਤਾਂ ਲੈਣ ਆਈ ਸੀ ਇਹਦੇ ਕੋਲ।
ਤੇ ਤੂੰ ਭੈਣ ਕਿਹੜੇ ਕੰਮ 'ਚ ਪਈ? ਤੂੰ ਕੋ ਲਾਉਣ ਡਈ ਬੰਦੇ ਤੇ ਚਲੋ ਲਾਉਂਦੇ ਸੁਣਿਆ, ਜਨਾਨੀ ਦੇ ਜਨਾਨੀ ਕੋ ਲਾਉਣ ਡੀਆਂ।
ਮੈਨੂੰ ਮੇਰੇ ਸਹੇਲੀ ਨੇ ਲਾ ਲਿਆ, ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ ਸੀ।
ਚੱਲ ਨੰਬਰ ਦੇਣ ਵਾਲਾ ਵੀ ਨਾਲੇ ਦੱਸਦੀ।
ਲਾਉਣੀ ਤਾਂ ਆ ਵੇਚਦੀ ਫਿਰਦੀ ਆ ਤੂੰ।
ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ
ਲਾਉਣੀ ਆ ਕਾ ਤੋਂ ਪਾਈ ਫਿਰਦੀ ਬੈਗ
ਆਪੇ
ਪਤਾ, ਸਹੁੰ
ਤੇ?
ਵੇਖੋ।
ਲੱਗੇ।
ਤੇਰਾ ਕਿਹੜਾ ਪਿੰਡ ਵਾ?
ਓਏ ਪੋ ਰਿਸ਼ਤੇਦਾਰ ਆਏ ਆ।
ਕਿੱਥੋਂ ਆਈ ਹੈ? ਕਿਹੜਾ ਪਿੰਡ ਤੇਰਾ?
ਦਾ ਮੇਰੀ ਕਾਹਤੋਂ ਵੀਡੀਓ ਬਣਾਈ ਜਾਂਦਾ ਦੱਸ?
ਪਿੰਡ ਕਿਹੜਾ ਤੇਰਾ?
ਓਏ ਇਹਦੀ ਨਾ ਬਣਾ ਯਾਰ, ਉਹ ਰਿਸ਼ਤੇਦਾਰ ਆਏ, ਮੇਰੀ ਬਣਾ ਲਾ।
ਤਾਂ ਫੋਨ ਬਣਾਈ ਜਾਂਦਾ ਤੂੰ ਬਾਹਰ ਲੈ।
ਚੱਲ ਯਾਰ ਛੱਡ ਆਉਂਦੇ ਘਰ ਯਾਰੀ ਸਰ।
ਆਜ ਕੋ ਪੈਸੇ ਨਿਕਲੇ ਜੇ, ਆਜ ਕੋ ਸਮਾਨ ਫੜਿਆ ਜੇ ਤਾਂ ਉਹ ਮੁੰਡੇ ਲੈਣ ਆਏ ਭੱਜ ਗਏ ਆ। ਆ ਜੇ ਪੈਸੇ ਤੇ ਆ ਜੇ ਦਾ ਫੋਨ। ਆਵੇ ਆਵੇ
ਮੈਂ ਤਾਂ ਸਮਾਨ ਉਹਨੂੰ ਲਿਆਂਦਾ,
ਚੱਲ ਕੋਈ ਨਹੀਂ, ਬਾਵਾ ਮਾਲ ਆ ਕਿ
ਬੜਾ ਮਾਲ ਇੱਥੇ।
ਮੈਂ ਤਾਂ ਲੋਨ ਨੂੰ ਲਿਆਂਦਾ
ਤੂੰ ਕਰ ਯਾਰ।
ਹੈਲੋ ਹੈਲੋ,
ਬਈ, ਲੋਨ ਨੂੰ ਲਿੱਤਾ ਤੇ ਤੁਸੀਂ ਤੇ ਮੈਨੂੰ ਉਹੀ ਉਹ ਕਰੀ
ਅਸੀਂ ਭੈਣ ਤੈਨੂੰ ਹੱਥ ਹੀ ਨਹੀਂ ਲਾਉਣਾ, ਪੁਲਿਸ ਦਾ ਕੰਮ ਹੈ, ਅਸੀਂ ਨਹੀਂ ਤੈਨੂੰ ਹੱਥ ਲਾਉਣਾ।
ਐਸਐਚਓ ਸਾਹਿਬ, ਸਤਿ ਸ੍ਰੀ ਅਕਾਲ। ਮੈਂ ਜੈਂਬਲ ਨੰਬਰਦਾਰ ਮਹਿਮੇ ਤੋਂ ਬੋਲਦਾ। ਪੁਲਿਸ ਤੇ ਨਾ ਜਨਾਨੀ ਫੜੀ ਆ, ਉਹ ਕੋਲ ਸਮਾਨ ਬੜਾ ਬਹੁਤ ਜ਼ਿਆਦਾ ਵਾ, ਬਾਹਰੋਂ ਆਈ ਆ।
ਇਹਦਾ ਵੀਰ ਮੂੰਹ ਖਲਾ।
ਆਵੇ ਹੱਥ 'ਚ ਪੁੜੀਆਂ, ਆਵੇ ਉਰਲੇ ਹੱਥ 'ਚ,
ਛੇਤੀ ਭੇਜਿਓ ਮਹਿਮੇ ਪੁਲ ਤੇ।
ਆਵੇ ਹੱਥ 'ਚ ਇਹਦੇ ਪੁੜੀਆਂ। ਹੋਰ ਹੋਰ ਆਪਾਂ ਆ ਆ ਆ ਹੱਥ 'ਚ ਜੈਮਲ, ਆ ਆ ਉਰਲੇ ਆ ਹੱਥ 'ਚ, ਹੱਥ 'ਚ ਪੁੜੀਆਂ।
ਯਾਰ ਲੈਣ ਲੋਨ ਨੂੰ ਲੈਣ ਆਈ ਆ, ਮੇਰੇ ਕੋਲ ਸਾਰਾ ਕੁਝ ਪਿਆ, ਮੇਰੇ ਕੋਲ ਲੋਨ ਨੂੰ ਲੈਣ ਆਈ ਆ, ਮੈਂ ਤਾਂ ਲੋਨ ਨੂੰ ਲੈਣ ਆਈ ਆ,
ਆਵੇ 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 ਆ
ਆ ਵੇਖ ਲੋ,
ਮੈਂ ਤਾਂ ਲੋਨ ਨੂੰ ਲੈਣ ਆਈ ਆ, ਜਿੱਡੀ ਮਰਜ਼ੀ ਸੌ ਲੱਗੇ ਮੈਨੂੰ।
ਆ ਬੀਬੀ ਦੋ ਪੁੜੀਆਂ ਹੋਰ ਵੀ ਹੋਣਾ, ਹੋਰ ਵੀ ਹੋਣਾ।
ਆ ਵੇਖੋ, ਹੋਰ ਕੱਢ ਦਾ
ਕੁਛ ਨਹੀਂ ਹੈਗਾ, ਮੈਂ ਮੈਂ ਯਾਰ ਕਲਾ ਦਿੰਦੀ ਆ, ਮੈਂ ਕੱਢ ਕੇ ਦਿਖਾ ਦਿੰਦੀ ਆ, ਲੈ ਸਾਰਾ
ਉਹ ਰਹਿੰਦੇ ਆਪੇ ਕੱਢ ਕੱਢ।
ਕਰ ਢੇਰੀ, ਕਰ ਢੇਰੀ ਇੱਥੇ।
ਸਾਰਾ ਕੁਝ ਕੱਢ ਦਿੰਦੀ ਆ।
ਆ ਵੀਡੀਓ ਬਣਾ, ਸਾਰੇ ਪਿੰਡ ਦੀ ਬਣਾ।
ਆਹ ਬਾਅਦ ਮੂੰਹ ਸੇ ਦਾ ਗੱਲ ਹੀ ਨਹੀਂ ਦੱਸਦੀ ਮੈਂ ਕਿਹੜੇ ਪਿੰਡੋਂ ਆਈ, ਕਿਹੜੇ ਨਹੀਂ।
ਮੈਂ ਯਾਰ ਲੋਨ ਨੂੰ ਲੈਣ ਆਈ ਆ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ ਯਾਰ, ਮੈਂ ਤਾਂ ਲੋਨ ਨਹੀਂ, ਮੈਂ ਤਾਂ ਘਰੋਂ ਪੈਸੇ ਲੈ ਕੇ ਆਈ ਲੋਨ
ਲੈਣੇ ਮਾਰ।
ਬੀਬੀ ਇਕੱਤੀ ਤਰੀਕ ਦਾ Bhagwant Mann ਨੇ ਕਿਹਾ ਬੰਦ ਕਰਨਾ, ਅੱਜ ਤੇ ਤਰੀਕ ਬਹੁਤ ਹੋ ਗਈ ਹੈ।
ਵਾਸਤੇ,
ਅੱਜ ਤੱਕ ਕੀ ਜਾਂਦੀ ਆਉਂਦੀ
ਮੈਂ ਤਾਂ ਕਿਰਾਇਆ ਵੀ ਦੋ ਸੌ ਰੁਪਇਆ ਮੇਰੇ ਕੋਲ ਸਾਰਾ।
ਕਿੰਨੇ ਚਿਰ ਚ? ਬੀਬੀ ਕਿਹੜੇ ਕੰਮ 'ਚ ਪਈ ਤੂੰ ਹੈਂ?
ਅੰਕਲ ਜੀ, ਮੈਂ ਲਾਉਂਦੀ ਆ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਮੇਰੀ ਇੱਕ ਕੁੜੀ ਆ, ਮੈਂ ਨਹੀਂ ਵੇਚਦੀ ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਪੈਰੀਂ ਹੱਥ ਲਵਾ ਲਓ ਮੇਰੇ ਕੋਲ,
ਚੱਲ ਆਪੇ ਪੁਲਿਸ ਨੂੰ ਦੱਸੇਂਗੀ ਨਾ ਕਿੱਥੋਂ ਆਇਆ ਮਾਲ, ਉਹਨਾਂ ਨੂੰ ਕਿਹਨੇ ਵੇਚਿਆ, ਗਾਂ ਕਿਹਨੇ ਦਿੱਤਾ, ਗਾੜੀਆਂ ਕਿਹਨੇ ਉਹਨੂੰ ਵੇਚਿਆ, ਪੁਲਿਸ ਦੇ ਆਪੇ ਕਢਾਊਗੀ।
ਜਿੱਡੀ ਮਰਜ਼ੀ
ਆਪੋ ਤੇ ਪੁਲਿਸ ਦਾ ਕੰਮ ਸਾਡਾ ਥੋੜਾ
ਆਹ
ਮੈਨੂੰ ਜਿੱਡੀ ਮਰਜ਼ੀ ਸੌ ਲੱਗੇ
ਵਾ।
ਸਾਡਾ ਕੰਮ ਥੋੜੀ।
ਅੰਕਲ ਜੀ।
ਉਹਨੇ ਹੁਣ ਸਾਹਮਣੇ ਤੂੰ ਉਹਦੇ ਵੇਚਣ ਦੇ ਨੂੰ ਫੜਨਾ ਵੀ ਜਮਲ ਦੇ ਇੱਥੇ ਕਿਤੇ ਸੂਏ ਤੇ।
ਆਵੇ ਆਈ ਆ ਮੁੰਡਾ ਹੀ
ਮੁੰਡਾ ਕਿਹੜਾ? ਠੀਕ ਆ। ਤੇ ਮੁੰਡੇ ਕਿਹੜਾ? ਮੁੰਡਾ ਭੱਜ ਗਿਆ ਨਾ ਨਾਲ ਹੁਣ।
ਕਿਹੜਾ ਮੁੰਡਾ? ਉਹ ਫੜਿਆ ਜਾਊ ਦਾ ਦੇਬੇ ਦਾ ਪੋਤਰਾ ਵਾ।
ਯਾਰ ਉਹਨੂੰ ਪੜਾਉਣਾ, ਮੁੰਡੇ ਨੂੰ ਪੜਾਉਣਾ ਦੱਸ ਤੂੰ।
ਬੀਬੀ ਆਪੇ ਫੜ ਲੈਣਾ ਪੁਲਿਸ ਨੇ।
ਆਈ
ਉਹ ਯਾਰ ਸਕੂਟਰੀ ਘੁੰਮਦਾ ਰਹਿੰਦਾ ਚਿੱਟੀ ਜੀ ਦੇ। ਉਹਦੇ ਕੰਨਾਂ ਫੋਨ ਲਾਉਂਦਾ ਨਹੀਂ ਤੇ
ਕਿਹੜਾ?
ਉਹ ਨਾਗ ਦਾ ਮੁੰਡਾ ਆਹੋ ਏਦਾਂ ਕਿ ਨਿਗਾਹ ਜਿਹਾ
ਆਪਣੇ ਪਿੰਡ ਦਾ?
ਆ ਕਿੱਟਿਆਂ ਦਾ
ਕਰਦਾ ਕਦੀ ਸਕੂਟਰੀ ਐ ਨੂੰ ਕਦੀ ਐ ਨੂੰ, ਉਹ ਫੋਨ ਤੇ ਕੰਨਾਂ ਲਾਉਂਦਾ ਨਹੀਂ ਤੇ
ਜਾਣੀ ਉਹ ਆਪਣੇ ਪਿੰਡ ਦਾ ਹੀ ਹੈ।
ਆਪਣੇ ਪਿੰਡ ਦੇ ਆਖਣਾ।
ਹਾਂ,
ਆਪਣੇ ਪਿੰਡ ਦਾ ਉਹਦੇ ਫੜਿਆ ਜਾਣਾ ਇੱਥੇ।
ਇਹਨਾਂ ਕੁੜੀਆਂ ਪਿੰਡ ਦਾ ਬੇੜਾ ਗਰਕ ਕਰਕੇ ਸੁੱਟਤਾ। ਹਾਲੇ ਕੋ ਪੰਡੋਰੀ ਵਾਲੀ ਵੀ ਫੜਨੀ, ਮੈਂ ਤਾਂ ਉਹਦੇ ਮਗਰ ਲੱਗਾ। ਮੈਂ ਤਾਂ ਹੁਣ ਕੀ
ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਮੇਰੀ ਸੱਤ ਸਾਲ ਦੀ ਕੁੜੀ ਆ, ਮੈਂ ਤਾਂ ਆਪ ਲਾਉਂਦੀ ਆ। ਮੈਂ
ਤੇ ਜਿਹੜੇ ਸਾਡੇ ਪਿੰਡ ਦੇ ਨਿੱਕੇ ਨਿੱਕੇ ਨਿਆਣੇ ਆ ਜੰਮੇ ਹਾਲੇ, ਜਿਨ੍ਹਾਂ ਨੇ ਬੇੜਾ ਗਰਕ ਕੀਤਾ ਹੀ।
ਮੈਂ ਤਾਂ ਨਹੀਂ ਲਾ ਕਰ ਅੰਕਲ ਜੀ, ਮੈਂ ਤਾਂ ਨਹੀਂ ਵੇਚਦੀ, ਮੈਂ ਤਾਂ ਆਪ ਲਾਉਂਦੀ ਆ, ਮੈਂ ਤਾਂ ਆਪ ਇਹਦੇ ਕੋਲ ਲੈਣ ਆਈ ਆ, ਮੈਨੂੰ ਕਿਹੜੇ ਨੰਬਰ ਦਿੱਤਾ, ਮੈਂ ਤਾਂ ਲੈਣ ਆਈ ਸੀ ਇਹਦੇ ਕੋਲ।
ਤੇ ਤੂੰ ਭੈਣ ਕਿਹੜੇ ਕੰਮ 'ਚ ਪਈ? ਤੂੰ ਕੋ ਲਾਉਣ ਡਈ? ਬੰਦੇ ਤੇ ਚਲੋ ਲਾਉਂਦੇ ਸੁਣਿਆ, ਜਨਾਨੀ ਦੇ ਜਨਾਨੀ ਕੋ ਲਾਉਣ ਡੀਆਂ।
ਮੈਨੂੰ ਮੇਰੇ ਸਹੇਲੀ ਨੇ ਲਾ ਲਿਆ, ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ ਸੀ,
ਚੱਲ ਨੰਬਰ ਦੇਣ ਵਾਲਾ ਵੀ ਨਾਲੇ ਦਾ।
ਲਾਉਣੀ ਤਾਂ ਆ ਵੇਚਦੀ ਫਿਰਦੀ ਆ ਤੂੰ ਲਾਉਣੀ ਆ ਕਾ ਤੋਂ ਪਾਈ ਫਿਰਦੀ ਬੈਗ ਤੇ।
ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ ਸੌ ਲੱਗੇ।
ਆਪੇ ਵੇਖੋ।
ਤੇਰਾ ਕਿਹੜਾ ਪਿੰਡ ਵਾ?
ਓਏ ਪੋ ਰਿਸ਼ਤੇਦਾਰ ਆਏ ਆ।
ਕਿੱਥੋਂ ਆਈ ਹੈ? ਕਿਹੜਾ ਪਿੰਡ ਤੇਰਾ?
ਨਾ ਮੇਰੀ ਕਾਹਤੋਂ ਵੀਡੀਓ ਬਣਾਈ ਆ? ਮੈਂ ਦੱਸ
ਪਿੰਡ ਕਿਹੜਾ ਤੇਰਾ?
ਓਏ ਇਹਦੀ ਨਾ ਬਣਾ ਯਾਰ, ਉਹ ਰਿਸ਼ਤੇਦਾਰ ਆਏ, ਮੇਰੀ ਬਣਾ।
ਤੇਰੀ ਤਾਂ ਤੂੰ ਬਣਾਈ ਆ ਨਾ, ਤੂੰ ਬਾਹਰ ਲੈ।
ਚੱਲ ਯਾਰ ਛੱਡ ਆਉਂਦੇ ਘਰ ਵਾਲੀ ਸਰ।
ਆਜ ਕੋ ਪੈਸੇ ਨਿਕਲੇ ਜੇ, ਆਜ ਕੋ ਸਮਾਨ ਫੜਿਆ ਜੇ ਤਾਂ ਉਹ ਮੁੰਡੇ ਲੈਣ ਆਏ ਭੱਜ ਗਏ ਆ। ਆ ਜੇ ਪੈਸੇ ਤੇ ਆ ਜੇ ਦਾ ਫੋਨ ਆਵੇ ਆਵੇ।
ਮੈਂ ਤਾਂ ਸਮਾਨ ਲਾਉਣ ਨੂੰ ਲਿਆਂਦਾ,
ਚੱਲ ਕੋਈ ਨਹੀਂ, ਮਾਵਾ ਮਾਲ ਆ ਕਿ
ਬੜਾ ਮਾਲ ਇੱਥੇ।
ਮੈਂ ਤਾਂ ਲੋਨ ਨੂੰ ਲਿਆਂਦਾ
ਤੂੰ ਕਰ ਯਾਰ,
ਹੈਲੋ ਹੈਲੋ
ਵੀ ਲੋਨ ਨੂੰ ਲਿਆਂਦਾ ਤੇ ਤੁਸੀਂ ਤੇ ਮੈਨੂੰ ਉਹੀ ਉਹ ਕਰੀ ਜਾਂਦੇ ਹੋ।
ਅਸੀਂ ਭੈਣ ਤੈਨੂੰ ਹੱਥ ਹੀ ਨਹੀਂ ਲਾਉਣਾ, ਪੁਲਿਸ ਦਾ ਕੰਮ ਹੈ, ਅਸੀਂ ਨਹੀਂ ਤੈਨੂੰ ਹੱਥ ਲਾਉਣਾ।
ਹੈਲੋ, ਐਸਐਚਓ ਸਾਹਿਬ ਸਤਿ ਸ੍ਰੀ ਅਕਾਲ। ਮੈਂ ਜੈਂਬਲ ਨੰਬਰਦਾਰ ਮਹਿਮੇ ਤੋਂ ਬੋਲਦਾ। ਪੁਲਿਸ ਤੇ ਨਾ ਜਨਾਨੀ ਫੜੀ ਆ, ਉਹ ਕੋਲ ਸਮਾਨ ਬੜਾ ਬਹੁਤ ਜ਼ਿਆਦਾ ਵਾ, ਬਾਹਰੋਂ ਆਈ ਆ,
ਆਓ ਆਓ ਓਏ ਓਏ ਹੱਥ ਇਹ ਆਵੇ ਇਹ ਬਣਾ ਆਵੇ
ਇਹਦਾ ਵੀ ਮੂੰਹ ਖਲਾਓ।
ਆਵੇ ਹੱਥ 'ਚ ਪੁੜੀਆਂ, ਆਵੇ ਉਰਲੇ ਹੱਥ 'ਚ,
ਛੇਤੀ ਭੇਜਿਓ ਮਹਿਮੇ ਪੁਲ ਤੇ।
ਆਵੇ ਹੱਥ 'ਚ ਇਹਦੇ ਪੁੜੀਆਂ। ਹੋਰ ਹੋਰ ਆਪਾ ਆ ਆ ਆ ਹੱਥ 'ਚ ਜੈਮਲ ਆ ਆ ਉਰਲੇ ਆ ਹੱਥ 'ਚ, ਹੱਥ 'ਚ ਪੁੜੀਆਂ।
ਯਾਰ ਲੈ ਲੋਨ ਨੂੰ ਲੈਣ ਆਈ ਆ, ਮੇਰੇ ਕੋਲ ਸਾਰਾ ਕੁਝ ਪਿਆ, ਮੇਰੇ ਕੋਲ ਲੋਨ ਨੂੰ ਲੈਣ ਆਈ ਆ, ਮੈਂ ਤਾਂ ਲੋਨ ਨੂੰ ਲੈਣ
ਆਵੇ ਆਵੇ
ਆ ਵੇਖ
ਆਈ ਆ,
ਆਵੇ ਆਵੇ ਆ
ਲੋ,
ਮੈਂ ਤਾਂ ਲੋਨ ਨੂੰ ਲੈਣ ਆਈ ਆ, ਜਿੱਡੀ
ਆ ਲਾਉਣ ਆ।
ਆ ਬੀਬੀ ਦੋ ਪੁੜੀਆਂ
ਮਰਜ਼ੀ ਸੌ ਲੱਗਿਆ ਮੈਨੂੰ।
ਆ ਵੇਖੋ ਹੋਰ ਕੱਢ ਦਾ
ਹੋਰ ਵੀ ਹੋਣਾ, ਹੋਰ ਵੀ ਹੋਣਾ, ਉਹ ਰਹਿੰਦੇ ਆਪੇ ਕੱਢ ਕੱਢ।
ਕੁਛ ਨਹੀਂ ਹੈਗਾ, ਮੈਂ ਐਵੇਂ ਯਾਰ ਕਨਾ ਦਿੰਦੀ ਆ, ਮੈਂ ਕੱਟ ਕੇ ਦਿਖਾ ਦਿੰਦੀ ਆ, ਲੈ ਸਾਰਾ ਸਾਰਾ ਕੁਝ ਕੱਟ ਦਿੰਦੀ ਆ।
ਕਰ ਢੇਰੀ, ਕਰ ਢੇਰੀ ਇੱਥੇ। ਆ ਵੀਡੀਓ ਬਣਾ, ਸਾਰੇ ਪਿੰਡ ਦੀ ਬਣਾ,
ਆਹ ਬਾਅਦ ਦਿਨ ਮੂੰਹ ਸੇ ਦਾ ਗੱਲ ਹੀ ਨਹੀਂ ਦੱਸਦੀ ਮੈਂ ਕਿਹੜੇ ਪਿੰਡੋਂ ਆਈ ਕਿਹੜੇ ਨਹੀਂ।
ਮੈਂ ਯਾਰ ਲੋਨ ਨੂੰ ਲੈਣ ਆਈ ਆ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ ਯਾਰ, ਮੈਂ ਤਾਂ ਲੋਨੀ ਆ ਯਾਰ,
ਇਹਨਾਂ ਨਹੀਂ ਲੈਣੇ ਮਾਲ ਤਾਂ ਇਹਦੇ ਕੋਲੋਂ ਫੜਿਆ ਗਿਆ ਨਾ। ਹੋਰ ਕੋਲ ਵੇਚਣ ਦੇ ਵੇਚਣ ਦੀ।
ਮੈਂ ਨਹੀਂ ਵੇਚਦੀ, ਮੈਂ ਤਾਂ ਲਾਉਂਦੀ ਆ ਯਾਰ,
ਆ ਬਣਾ ਦੀ ਵੀਡੀਓ।
ਕੋਈ ਨਹੀਂ, ਉਹ ਐਸਾ ਚੱਕੀ ਜਾਂਦੀ ਆਉਂਦੀ
ਆਹੋ ਆਂਦੀ ਆਂਦੀ
ਮੈਂ ਤਾਂ ਲਾਉਂਦੀ ਆ ਯਾਰ। ਬਈ ਮੈਨੂੰ ਕੋਈ ਬਦਨਾਮ ਕਰ
ਕੁੜੀ ਆ, ਬੇੜਾ ਗਰਕ ਕਰਕੇ ਸੁੱਟਤਾ ਜੇ ਸਾਡੇ ਪਿੰਡ ਦਾ।
ਬਈ ਤਾਂ ਮੈਨੂੰ ਵੀ ਬਦਨਾਮ ਕਰਦਾ ਤੂੰ ਮੁੰਡੇ ਦੀ ਪਿੱਛੇ।
ਯਾਰ ਦੇ ਘਰੋਂ ਯਾ ਜਵਾਨ ਜਾਨ ਬੰਦਾ ਮਰ ਗਿਆ।
ਮੇਰੇ ਮੈਨੂੰ ਕੀ ਪਤਾ ਸੀ, ਮੈਂ ਤਾਂ ਘਰੋਂ ਪੈਸੇ ਲੈ ਕੇ ਆਈ ਲੋਨ ਵਾਸਤੇ,
ਬੀਬੀ, ਇਕੱਤੀ ਤਰੀਕ ਦਾ Bhagwant Mann ਨੇ ਕਿਹਾ ਬੰਦ ਕਰਨਾ, ਅੱਜ ਤੇ ਤਰੀਕ ਬਹੁਤ ਹੋ ਗਈ ਹੈ। ਅੱਜ ਤੱਕ ਜਾਂਦੀ ਆਉਂਦੀ
ਮੈਂ ਤਾਂ ਕਿਰਾਇਆ ਵੀ ਦੋ ਸੌ ਰੁਪਇਆ ਮੇਰੇ ਕੋਲ ਸਾਰਾ।
ਕਿੰਨੇ ਚਿਰ ਚ? ਬੀਬੀ ਕਿਹੜੇ ਕੰਮ 'ਚ ਪਈ ਤੂੰ ਹੈਂ?
ਅੰਕਲ ਜੀ ਮੈਂ ਲਾਉਂਦੀ ਆ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਮੇਰੀ ਇੱਕ ਕੁੜੀ ਆ, ਮੈਂ ਨਹੀਂ ਵੇਚਦੀ ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਪੈਰੀਂ ਹੱਥ ਲਵਾ ਲਓ ਮੇਰੇ ਕੋਲ।
ਚੱਲ ਆਪੇ ਪੁਲਿਸ ਨੂੰ ਦੱਸੇਂਗੀ ਨਾ ਕਿੱਥੋਂ ਆਇਆ ਮਾਲ, ਉਹਨਾਂ ਨੂੰ ਕਿਹਨੇ ਵੇਚਿਆ, ਗਾਂ ਕਿਹਨੇ ਦਿੱਤਾ, ਗਾੜੀਆਂ ਕਿਹਨੇ ਉਹਨੂੰ ਵੇਚਿਆ, ਪੁਲਿਸ ਦੇ ਆਪੇ ਕਢਾਊਗੀ।
ਮੈਨੂੰ ਜਿੱਡੀ ਮਰਜ਼ੀ ਸੌ ਲੱਗਿਆ,
ਆਪੋ ਤੇ ਪੁਲਿਸ ਦਾ ਕੰਮ ਸਾਡਾ
ਆਹ
ਮੈਨੂੰ ਜਿੱਡੀ ਮਰਜ਼ੀ ਸੌ ਲੱਗੇ
ਥੋੜਾ ਵਾ।
ਸਾਡਾ ਕੰਮ ਥੋੜੀ, ਉਹਨੇ ਹੁਣ ਸਾਹਮਣੇ ਤੂੰ ਉਹਦੇ ਵੇਚਣ ਦੇ ਨੂੰ ਫੜਨਾ ਵੀ ਜਮਲ ਦੇ ਇੱਥੇ ਕਿਤੇ ਸੂਏ ਤੇ।
ਅੰਕਲ ਜੀ।
ਆਵੇ ਆਈ ਆ ਮੁੰਡਾ ਹੀ
ਮੁੰਡਾ ਕਿਹੜਾ? ਠੀਕ ਆ, ਤੇ ਮੁੰਡੇ ਕਿਹੜਾ? ਮੁੰਡਾ ਭੱਜ ਗਿਆ ਨਾ
ਕਿਹੜਾ ਮੁੰਡਾ?
ਉਹ ਫੜਿਆ ਜਾਊ ਦਾ
ਨਾਲ ਹੁਣ।
ਯਾਰ ਉਹਨੂੰ ਫੜੋ ਨਾ, ਮੁੰਡੇ ਨੂੰ ਫੜੋ ਨਾ, ਦੱਸ ਤੁਸੀਂ।
ਦੇਬੇ ਦਾ ਪੋਤਰਾ ਵਾ।
ਬੀਬੀ ਆਪੇ ਫੜ ਲੈਣਾ ਪੁਲਿਸ ਨੇ।
ਆਈ
ਉਹ ਯਾਰ ਸਕੂਟੀ ਘੁੰਮਦਾ ਰਹਿੰਦਾ ਚਿੱਟੀ ਜੀ ਦੇ। ਉਹਦੇ ਕੰਨਾਂ ਫੋਨ ਲਾਉਂਦਾ ਨਹੀਂ ਤੇ।
ਕਿਹੜਾ?
ਉਹ ਨਾਗ ਦਾ ਮੁੰਡਾ। ਆਹੋ, ਏਦਾਂ ਕਿ ਨਿਗਾਹ ਜਿਹਾ ਕਰਦਾ
ਆਪਣੇ ਪਿੰਡ ਦਾ?
ਆ ਕਿੱਤਿਆਂ ਦਾ?
ਓਏ। ਕਦੀ ਸਕੂਟੀ ਐ ਨੂੰ, ਕਦੀ ਐ ਨੂੰ, ਉਹ ਫੋਨ ਤੇ ਕੰਨਾਂ ਲਾਉਂਦਾ ਨਹੀਂ ਤੇ।
ਜਾਣੀ ਉਹ ਆਪਣੇ ਪਿੰਡ ਦਾ ਹੀ ਹੈ।
ਆਪਣੇ ਪਿੰਡ ਦਾ ਆਖਣਾ।
ਹਾਂ,
ਆਪਣੇ ਪਿੰਡ ਦਾ ਉਹਦੇ ਫੜਿਆ ਜਾਣਾ ਇੱਥੇ।
ਇਹਨਾਂ ਕੁੜੀਆਂ ਪਿੰਡ ਦਾ ਬੇੜਾ ਗਰਕ ਕਰਕੇ ਸੁੱਟਤਾ। ਹਾਲੇ ਕੋ ਪੰਡੋਰੀ ਵਾਲੀ ਵੀ ਫੜਨੀ, ਮੈਂ ਤਾਂ ਉਹਦੇ ਮਗਰ ਲੱਗਾ, ਮੈਂ ਤਾਂ ਹੁਣ ਕੀ
ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ, ਮੇਰੀ ਸੱਤ ਸਾਲ ਦੀ ਕੁੜੀ ਆ, ਮੈਂ ਤਾਂ ਆਪ ਲਾਉਂਦੀ ਆ। ਮੈਂ
ਤੇ ਜਿਹੜੇ ਸਾਡੇ ਪਿੰਡ ਦੇ ਨਿੱਕੇ ਨਿੱਕੇ ਨਿਆਣੇ ਆ ਜੰਮੇ ਹਾਲੇ, ਜਿਨ੍ਹਾਂ ਦਾ ਬੇੜਾ ਗਰਕ ਕੀਤਾ ਹੀ।
ਮੈਂ ਤਾਂ ਨਹੀਂ ਲਾ ਕਰ ਅੰਕਲ ਜੀ, ਮੈਂ ਤਾਂ ਨਹੀਂ ਵੇਚਦੀ, ਮੈਂ ਤਾਂ ਆਪ ਲਾਉਂਦੀ ਆ। ਮੈਂ ਤਾਂ ਆਪ ਇਹਦੇ ਕੋਲ ਲੈਣ ਆਈ ਆ। ਮੈਨੂੰ ਕਿਹੜੇ ਨੰਬਰ ਦਿੱਤਾ, ਮੈਂ ਤਾਂ ਲੈਣ ਆਈ ਸੀ ਇਹਦੇ ਕੋਲ।
ਤੇ ਤੂੰ ਭੈਣ ਕਿਹੜੇ ਕੰਮ 'ਚ ਪਈ? ਫੋਨ ਕੋ ਲਾਉਣ ਡਈ ਬੰਦੇ ਤੇ ਚਲੋ ਲਾਉਂਦੇ ਸੁਣਿਆ ਜਨਾਨੀ ਦੇ, ਜਨਾਨੀ ਕੋ ਲਾਉਣ ਡੀਆਂ।
ਮੈਨੂੰ ਮੇਰੇ ਸਹੇਲੀ ਨੇ ਲਾਇਆ, ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ ਵੀ,
ਚੱਲ ਨੰਬਰ ਦੇਣ ਵਾਲਾ ਵੀ ਨਾਲੇ ਦੱਸਦੀ। ਲਾਉਣੀ ਤਾਂ ਆ ਵੇਚਦੀ ਫਿਰਦੀ ਆ ਤੂੰ।
ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ
ਲਾਉਣੀ ਆ ਕਾ ਤੋਂ ਪਾਈ ਫਿਰਦੀ ਬੈਗ ਦੇ ਵਿੱਚ।
ਆਪੇ ਵੇਖੋ।
ਸਹੁੰ ਲੱਗੇ।
ਤੇਰਾ ਕਿਹੜਾ ਪਿੰਡ ਵਾ?
ਓਏ ਪੋ ਰਿਸ਼ਤੇਦਾਰ ਆਏ ਆ।
ਕਿੱਥੋਂ ਆਈ ਹੈ? ਕਿਹੜਾ ਪਿੰਡ ਤੇਰਾ?
ਤਾਂ ਮੇਰੀ ਕਾਹਤੋਂ ਵੀਡੀਓ ਬਣਾਈ ਆ? ਮੈਂ ਦੱਸ
ਪਿੰਡ ਕਿਹੜਾ ਤੇਰਾ?
ਓਏ ਇਹਦੀ ਨਾ ਬਣਾ ਯਾਰ, ਉਹ ਰਿਸ਼ਤੇਦਾਰ ਆਏ, ਮੇਰੀ ਬਣਾ ਲਾ।
ਤੇਰੀ ਤਾਂ ਤੂੰ ਬਣਾਈ ਆ ਨਾ, ਤੂੰ ਕੱਢ ਲੈ।
ਚੱਲ ਯਾਰ ਛੱਡ ਆਉਂਦੇ ਘਰ ਵਾਲੀ ਸਰ।
ਆਜ ਕੋ ਪੈਸੇ ਨਿਕਲੇ ਜੇ, ਆਜ ਕੋ ਸਮਾਨ ਫੜਿਆ ਜੇ ਤਾਂ ਉਹ ਮੁੰਡੇ ਲੈਣ ਆਏ ਭੱਜ ਗਏ ਆ। ਆ ਜੇ ਪੈਸੇ ਤੇ ਆ ਜੇ ਦਾ ਫੋਨ ਆਵੇ ਆਵੇ,
ਮੈਂ ਤਾਂ ਲੋਨ ਨੂੰ ਲਿਆਂਦਾ,
ਚੱਲ ਕੋਈ ਨਹੀਂ, ਬਾਵਾ ਮਾਲ ਆ ਕਿ
ਬੜਾ ਮਾਲ ਇੱਥੇ।
ਮੈਂ ਤਾਂ ਲੋਨ ਨੂੰ ਲਿਆਂਦਾ
ਤੂੰ ਕਰ ਯਾਰ,
ਹੈਲੋ ਹੈਲੋ
ਵੀ ਲੋਨ ਨੂੰ ਲਿੱਤਾ ਤੇ ਤੁਸੀਂ ਤੇ ਮੈਨੂੰ ਉਹੀ ਉਹ ਕਰੀ ਜਾਂਦੇ ਹੋ।
ਅਸੀਂ ਭੈਣ ਤੈਨੂੰ ਹੱਥ ਹੀ ਨਹੀਂ ਲਾਉਣਾ, ਪੁਲਿਸ ਦਾ ਕੰਮ ਹੈ, ਅਸੀਂ ਨਹੀਂ ਤੈਨੂੰ ਹੱਥ ਲਾਉਣਾ।
ਹੈਲੋ, ਐਸਐਚਓ ਸਾਹਿਬ ਸਤਿ ਸ੍ਰੀ ਅਕਾਲ। ਮੈਂ ਜੈਂਬਲ ਨੰਬਰਦਾਰ ਮਹਿਮੇ ਤੋਂ ਬੋਲਦਾ। ਪੁਲਿਸ ਤੇ ਨਾ ਜਨਾਨੀ ਫੜੀ ਆ, ਉਹ ਕੋਲ ਸਮਾਨ ਬੜਾ ਬਹੁਤ ਜ਼ਿਆਦਾ ਵਾ, ਬਾਹਰੋਂ ਆਈ ਆ,
ਓਏ ਓਏ ਓਏ, ਹੱਥ ਇਹ ਓਏ, ਇਹ ਆਵੇ, ਇਹਦਾ ਵੀ ਮੂੰਹ ਖਲਾ ਇਹ ਬਣਾ ਆਵੇ।
ਆਵੇ ਹੱਥ 'ਚ ਪੁੜੀਆਂ, ਆਵੇ ਉਰਲੇ ਹੱਥ 'ਚ,
ਛੇਤੀ ਭੇਜਿਓ ਮਹਿਮੇ ਪੁਲ ਤੇ।
ਆਵੇ ਹੱਥ 'ਚ ਇਹਦੇ ਪੁੜੀਆਂ। ਹੋਰ ਹੋਰ ਆਪਾਂ ਆ ਆ ਆ ਹੱਥ 'ਚ ਜੈਮਲ ਆ ਆ ਉਰਲੇ ਆ ਹੱਥ 'ਚ, ਹੱਥ 'ਚ ਪੁੜੀਆਂ ਆਵੇ ਆਵੇ
ਮੈਂ ਯਾਰ ਲੈਣ ਲੋਨ ਨੂੰ ਲੈਣ ਆਈ ਆ, ਮੇਰੇ ਕੋਲ ਸਾਰਾ ਕੁਝ ਪਿਆ, ਮੇਰੇ ਕੋਲ ਲੋਨ ਨੂੰ ਲੈਣ ਆਈ ਆ, ਮੈਂ ਤਾਂ ਲੋਨ ਨੂੰ ਲੈਣ ਆਈ ਆ,
ਆ ਵੇਖ ਲਓ,
ਆਵੇ ਆਵੇ ਆ
ਮੈਂ ਤਾਂ ਲੋਨ ਨੂੰ ਲੈਣ ਆਈ ਆ, ਜਿੱਡੀ
ਆ ਲਾਉਣ ਆ।
ਆ ਬੀਬੀ ਦੋ ਪੁੜੀਆਂ
ਮਰਜ਼ੀ ਸਹੁੰ ਲੱਗੇ ਮੈਨੂੰ।
ਆ ਵੇਖੋ, ਹੋਰ ਕੱਢ ਦਾ
ਹੋਰ ਵੀ ਹੋਣਾ, ਹੋਰ ਵੀ ਹੋਣਾ, ਉਹ ਰਹਿੰਦੇ ਆਪੇ ਕੱਢ ਕੱਢ।
ਕੁਛ ਨਹੀਂ ਹੈਗਾ, ਮੈਂ ਐਵੇਂ ਯਾਰ ਬਣਾ ਦਿੰਦੀ ਆ, ਮੈਂ ਕੱਢ ਕੇ ਦਿਖਾ ਦਿੰਦੀ ਆ, ਲੈ ਸਾਰਾ ਸਾਰਾ ਕੁਝ ਕੱਢ ਦਿੰਦੀ ਆ।
ਕਰ ਢੇਰੀ, ਕਰ ਢੇਰੀ ਇੱਥੇ। ਆ ਵੀਡੀਓ ਬਣਾ, ਸਾਰੇ ਪਿੰਡ ਦੀ ਬਣਾ,
ਆਹ ਬਾਅਦ ਦਿਨ ਮੂੰਹ ਸੇ ਦਾ ਗੱਲ ਹੀ ਨਹੀਂ ਦੱਸਦੀ ਮੈਂ ਕਿਹੜੇ ਪਿੰਡੋਂ ਆਈ ਕਿਹੜੇ ਨਹੀਂ।
ਮੈਂ ਯਾਰ ਲੋਨ ਨੂੰ ਲੈਣ ਆਈ ਆ, ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ ਯਾਰ, ਮੈਂ ਤਾਂ ਲੋਨੀ ਆ ਯਾਰ,
ਦੇਣਾ ਨਹੀਂ ਲੈਣੇ ਮਾਲ ਤਾਂ ਇਹਦੇ ਕੋਲੋਂ ਫੜਿਆ ਗਿਆ ਨਾ। ਹੋਰ ਕੌਣ ਵੇਚਣ ਦੇ ਵੇਚਣ ਦੀ।
ਮੈਂ ਨਹੀਂ ਵੇਚਦੀ, ਮੈਂ ਤਾਂ ਲਾਉਂਦੀ ਆ ਯਾਰ,
ਆ ਬਣਾ ਦੀ ਵੀਡੀਓ।
ਕੋਈ ਨਹੀਂ, ਉਹ ਐਸਾ ਚੱਕੀ ਜਾਂਦੀ ਆਉਂਦੀ
ਮੈਂ ਤਾਂ ਲਾਉਂਦੀ ਆ ਯਾਰ। ਬਈ ਮੈਨੂੰ ਵੀ ਬਦਨਾਮ ਕਰ
ਕੁੜੀ ਆ ਬੇੜਾ ਗਰਕ ਕਰਕੇ ਸੁੱਟਤਾ ਜੇ ਸਾਡੇ ਪਿੰਡ ਦਾ।
ਬਈ ਤਾਂ ਮੈਨੂੰ ਵੀ ਬਦਨਾਮ ਕਰਦਾ ਮੁ- ਮੁੰਡੇ ਦੀ ਪਿੱਛੇ।
ਯਾਰ ਯਾ ਜਵਾਨ ਜਾਨ ਬੰਦਾ ਮਰ ਗਿਆ।
ਮੈਨੂੰ ਕੀ ਪਤਾ ਸੀ, ਮੈਂ ਤਾਂ ਘਰੋਂ ਪੈਸੇ ਲੈ ਕੇ ਆਈ ਲੋਨ ਵਾਸਤੇ।
ਬੀਬੀ, ਇਕੱਤੀ ਤਰੀਕ ਦਾ Bhagwant Mann ਨੇ ਕਿਹਾ ਬੰਦ ਕਰਨਾ, ਅੱਜ ਤੇ ਤਰੀਕ ਬਹੁਤ ਹੋ ਗਈ ਹੈ। ਅੱਜ ਤੱਕ ਕੀ ਜਾਂਦੀ ਆਉਂਦੀ
ਮੈਂ ਤਾਂ ਕਿਰਾਇਆ ਵੀ ਦੋ ਸੌ ਰੁਪਇਆ ਮੇਰੇ ਕੋਲ ਸਾਰਾ।
ਕਿੰਨੇ ਚਿਰ ਚ?
ਬੀਬੀ, ਕਿਹੜੇ ਕੰਮ 'ਚ ਪਈ ਤੂੰ ਹੈਂ?
ਅੰਕਲ ਜੀ, ਮੈਂ ਲਾਉਂਦੀ ਆ, ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ, ਮੇਰੀ ਇੱਕ ਕੁੜੀ ਆ, ਮੈਂ ਨਹੀਂ ਵੇਚਦੀ। ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ, ਪੈਰੀਂ ਹੱਥ ਲਵਾ ਲਓ ਮੇਰੇ ਕੋਲ।
ਚੱਲ ਆਪੇ ਪੁਲਿਸ ਨੂੰ ਦੱਸੇਂਗੀ ਨਾ ਕਿੱਥੋਂ ਆਇਆ ਮਾਲ, ਉਹਨਾਂ ਨੂੰ ਕਿਹਨੇ ਵੇਚਿਆ, ਗਾਂਹ ਕਿਹਨੇ ਦਿੱਤਾ, ਗਾੜੀਆਂ ਕਿਹਨੇ ਉਹਨੂੰ ਵੇਚਿਆ, ਪੁਲਿਸ ਦੇ ਆਪੇ ਕਢਾਊਗੀ।
ਜਿੱਡੀ ਮਰਜ਼ੀ
ਆਪੋ ਤੇ ਪੁਲਿਸ ਦਾ ਕੰਮ ਸਾਡਾ
ਆਹ
ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ
ਥੋੜਾ ਵਾ।
ਸਾਡਾ ਕੰਮ ਥੋੜੀ।
ਅੰਕਲ ਜੀ।
ਉਹਨੇ ਹੁਣ ਗਾ- ਸਾਹਮਣੇ ਤੂੰ ਉਹਦੇ ਵੇਚਣ ਦੇ ਨੂੰ ਫੜਨਾ ਵੀ ਜਮਲ ਦੇ ਇੱਥੇ ਕਿਤੇ ਸੂਏ ਤੇ।
ਆਵੇ ਆਈ ਆ ਮੁੰਡਾ ਹੀ।
ਮੁੰਡਾ ਕਿਹੜਾ? ਠੀਕ ਆ। ਇਹ ਮੁੰਡੇ ਕਿਹੜਾ? ਮੁੰਡਾ ਭੱਜ ਗਿਆ ਨਾ ਨਾਲ ਹੁਣ।
ਕਿਹੜਾ ਮੁੰਡਾ? ਉਹ ਫੜਿਆ ਜਾਊ ਦਾ ਦੇਬੇ ਦਾ ਪੋਤਰਾ ਵਾ।
ਯਾਰ ਉਹਨੂੰ ਫੜੋ ਨਾ, ਮੁੰਡੇ ਨੂੰ ਫੜੋ ਨਾ ਬਸ ਤੁਸੀਂ।
ਬੀਬੀ, ਆਪੇ ਫੜ ਲੈਣਾ ਪੁਲਿਸ ਨੇ।
ਆਈ
ਉਹ ਯਾਰ ਸਕੂਟੀ ਘੁੰਮਦਾ ਰਹਿੰਦਾ ਚਿੱਟੀ ਜੀ ਦੇ। ਉਹਦੇ ਕੰਨਾਂ ਫੋਨ ਲਾਉਂਦਾ ਨਹੀਂ ਤੇ।
ਕਿਹੜਾ?
ਉਹ ਨਾਗ ਦਾ ਮੁੰਡਾ। ਆਹੋ, ਏਦਾਂ ਕਿ ਨਿਗਾਹ ਜਿਹਾ ਕਰਦਾ
ਆਪਣੇ ਪਿੰਡ ਦਾ?
ਆ ਕਿੱਥੇ ਆਉਂਦਾ?
ਓਏ। ਕਦੀ ਸਕੂਟੀ ਐ ਨੂੰ ਕਦੀ ਐ ਨੂੰ, ਉਹ ਫੋਨ ਤੇ ਕੰਨਾਂ ਲਾਉਂਦਾ ਨਹੀਂ ਤੇ।
ਜਾਣੀ ਇਹ ਉਹ ਆਪਣੇ ਪਿੰਡ ਦਾ ਹੀ ਹੈ।
ਆਪਣੇ ਪਿੰਡ ਦੇ ਆਖਣਾ।
ਹਾਂ,
ਆਪਣੇ ਪਿੰਡ ਦਾ ਉਹਦੇ ਫੜਿਆ ਜਾਣਾ ਇੱਥੇ।
ਇਹਨਾਂ ਕੁੜੀਆਂ ਪਿੰਡ ਦਾ ਬੇੜਾ ਕਰ ਕਰਕੇ ਸੁੱਟਤਾ। ਹਾਲੇ ਕੋ ਪੰਡੋਰੀ ਵਾਲੀ ਵੀ ਫੜਨੀ, ਮੈਂ ਤਾਂ ਉਹਦੇ ਮਗਰ ਲੱਗਾ, ਮੈਂ ਤਾਂ ਹੁਣ ਕੀ
ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ, ਮੇਰੀ ਸੱਤ ਸਾਲ ਦੀ ਕੁੜੀ ਆ, ਮੈਂ ਤਾਂ ਆਪ ਲਾਉਂਦੀ ਆ। ਮੈਂ
ਤੇ ਜਿਹੜੇ ਸਾਡੇ ਪਿੰਡ ਦੇ ਨਿੱਕੇ ਨਿੱਕੇ ਨਿਆਣੇ ਆ ਜੰਮੇ ਹਾਲੇ, ਜਿਨ੍ਹਾਂ ਨੇ ਬੇੜਾ ਕਰਕੇ ਕੀਤਾ ਹੀ।
ਮੈਂ ਤਾਂ ਨਹੀਂ ਲਾ ਅੰਕਲ ਅੰਕਲ ਜੀ, ਮੈਂ ਤਾਂ ਨਹੀਂ ਵੇਚਦੀ, ਮੈਂ ਤਾਂ ਆਪ ਲਾਉਂਦੀ ਆ, ਮੈਂ ਤਾਂ ਆਪ ਇਹਦੇ ਕੋਲ ਲੈਣ ਆਈ ਆ। ਮੈਨੂੰ ਕਿਹੜੇ ਨੰਬਰ ਦਿੱਤਾ, ਮੈਂ ਤਾਂ ਲੈਣ ਆਈ ਸੀ ਇਹਦੇ ਕੋਲ।
ਤੇ ਤੂੰ ਭੈਣ ਕਿਹੜੇ ਕੰਮ 'ਚ ਪਈ? ਤੂੰ ਕੋ ਲਾਉਣ ਡਈ ਬੰਦੇ ਤੇ ਚਲੋ ਲਾਉਂਦੇ ਸੁਣਿਆ ਜਨਾਨੀ ਦੇ ਜਨਾਨੀ ਕੋ ਲਾਉਣ ਡੀਆਂ।
ਮੈਨੂੰ ਮੇਰੇ ਸਹੇਲੀ ਨੇ ਲਾ ਲਿਆ, ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ ਵੀ,
ਚੱਲ ਨੰਬਰ ਦੇਣ ਵਾਲਾ ਵੀ ਨਾਲੇ ਦੱਸਦੀ। ਲਾਉਣੀ ਤਾਂ ਆ ਵੇਚਦੀ ਫਿਰਦੀ ਆ ਤੂੰ।
ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ ਸੌ
ਲਾਉਣੀ ਆ ਕਾ ਤੋਂ ਪਾਈ ਫਿਰਦੀ ਬੈਗ ਤੇ?
ਆਪੇ ਵੇਖੋ।
ਲੱਗਿਆ।
ਤੇਰਾ ਕਿਹੜਾ ਪਿੰਡ ਵਾ?
ਓਏ ਪੋ ਰਿਸ਼ਤੇਦਾਰ ਆਏ ਆ।
ਕਿੱਥੋਂ ਆਈ ਹੈ? ਕਿਹੜਾ ਪਿੰਡ ਤੇਰਾ?
ਹਾਂ, ਮੇਰੀ ਕਾਹਤੋਂ ਵੀਡੀਓ ਬਣਾਈ ਆ? ਮੈਂ ਦੱਸ
ਪਿੰਡ ਕਿਹੜਾ ਤੇਰਾ?
ਓਏ ਇਹਦੀ ਨਾ ਬਣਾ ਯਾਰ, ਰਿਸ਼ਤੇਦਾਰ ਆਏ, ਮੇਰੀ ਬਣਾ ਲਾ।
ਤਾਂ ਤੂੰ ਬਣਾਈ ਆ ਨਾ, ਤੂੰ ਬਾਹਰ ਲੈ।
ਚੱਲ ਯਾਰ ਛੱਡ ਆਉਂਦੇ ਘਰ ਵਾਲੀ ਸਰ।
ਆਜ ਕੋ ਪੈਸੇ ਨਿਕਲੇ ਜੇ, ਆਜ ਕੋ ਸਮਾਨ ਫੜਿਆ ਜੇ ਤੇ ਉਹ ਮੁੰਡੇ ਲੈਣ ਆਏ ਭੱਜ ਗਏ ਆ। ਆ ਜੇ ਪੈਸੇ ਤੇ ਆ ਜੇ ਦਾ ਫੋਨ ਆਵੇ ਆਵੇ
ਮੈਂ ਤਾਂ ਸਮਾਨ ਉਹਨੂੰ ਲਿਆਂਦਾ,
ਚੱਲ ਕੋਈ ਨਹੀਂ, ਮਾਲਵਾ ਮਾਲ ਆ ਕਿ
ਬੜਾ ਮਾਲ ਇੱਥੇ।
ਮੈਂ ਤਾਂ ਲੋਨ ਨੂੰ ਲਿਆਂਦਾ
ਤੂੰ ਕਰ ਯਾਰ।
ਹੈਲੋ ਹੈਲੋ
ਵੀ ਲੋਨ ਨੂੰ ਲਿੱਤਾ ਤੇ ਤੁਸੀਂ ਤੇ ਮੈਨੂੰ ਉਹੀ ਉਹ ਕਰੀ ਜਾਂਦੇ ਹੋ।
ਅਸੀਂ ਭੈਣ ਤੈਨੂੰ ਹੱਥ ਹੀ ਨਹੀਂ ਲਾਉਣਾ, ਪੁਲਿਸ ਦਾ ਕੰਮ ਹੈ, ਅਸੀਂ ਨਹੀਂ ਤੈਨੂੰ ਹੱਥ ਲਾਉਣਾ।
ਹੈਲੋ ਐਸਐਚਓ ਸਾਹਿਬ, ਸਤਿ ਸ੍ਰੀ ਅਕਾਲ। ਮੈਂ ਜੈਂਬਲ ਨੰਬਰਦਾਰ ਮਹਿਮੇ ਤੋਂ ਬੋਲਦਾ। ਪੁਲਿਸ ਤੇ ਨਾ ਜਨਾਨੀ ਫੜੀ ਆ, ਉਹ ਕੋਲ ਸਮਾਨ ਬੜਾ ਬਹੁਤ ਜ਼ਿਆਦਾ ਵਾ, ਬਾਹਰੋਂ ਆਈ ਆ,
ਆਵੇ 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 ਹੱਥ ਇਹ ਆਵੇ। ਇਹ ਆਵੇ, ਇਹਦਾ ਵੀ ਮੂੰਹ ਖਲਾਓ ਇਹ ਬਣਾ ਆਵੇ।
ਆਵੇ ਹੱਥ 'ਚ ਪੁੜੀਆਂ, ਆਵੇ ਉਰਲੇ ਹੱਥ 'ਚ।
ਆਵੇ।
ਛੇਤੀ ਭੇਜਿਓ ਮਹਿਮੇ ਪੁਲ ਤੇ।
ਆਵੇ ਹੱਥ 'ਚ ਇਹਦੇ ਪੁੜੀਆਂ ਹੋਰ ਹੋਰ
ਯਾਰ ਲੈਣ ਲੋਨ ਨੂੰ ਲੈਣ ਆਈ ਆ, ਮੇਰੇ ਕੋਲ ਸਾਰਾ ਕੁਝ ਪਿਆ।
ਹੱਥ 'ਚ ਜੰਮ। ਆ ਆ ਉਰਲੇ ਆਹ ਹੱਥ 'ਚ ਹੱਥ 'ਚ ਪੁੜੀਆਂ ਆਵੇ ਆਵੇ।
ਲੋਨ ਨੂੰ ਲੈਣ ਆਈ ਆ।
ਆ ਲਾਉਣੇ।
ਮੈਂ ਤਾਂ ਲੋਨ ਨੂੰ ਲੈਣ ਆਈ ਆ, ਜਿੱਡੀ ਮਰਜ਼ੀ ਸੌ ਲੱਗੇ।
ਆ ਬੀਬੀ ਦੋ ਪੁੜੀਆਂ ਹੋਰ ਵੀ ਹੋਣਾ, ਹੋਰ ਵੀ ਹੋਣਾ।
ਕੱਢ ਦਾ।
ਉਹ ਰਹਿੰਦੇ ਆਪੇ।
ਮੈਂ ਯਾਰ ਖਿਲਾ ਦਿੰਦੀ।
ਕੱਢ ਕੱਢ।
ਮੈਂ ਕੱਢ ਕੇ ਦਿਖਾ ਦਿੰਦੀ ਆ, ਲੈ ਸਾਰਾ ਸਾਰਾ ਕੁਝ ਕੱਢ ਦਿੰਦੀ।
ਕਰ ਢੇਰੀ, ਕਰ ਢੇਰੀ। ਆ ਵੀਡੀਓ ਬਣਾ, ਸਾਰੇ ਪਿੰਡ ਦੀ ਬਣਾ।
ਆਹ ਬਾਅਦ ਦਿਨ ਮੂੰਹ ਸੇ ਦਾ ਗੱਲ ਨਹੀਂ ਦੱਸਦੀ ਮੈਂ ਕਿਹੜੇ ਪਿੰਡੋਂ ਆਈ, ਕਿਹੜੇ ਨਹੀਂ।
ਮੈਂ ਯਾਰ ਲੋਨ ਨੂੰ ਲੈਣ ਆਈ ਆ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ ਯਾਰ, ਮੈਂ ਤਾਂ ਲੋਨੀ ਆ ਯਾਰ।
ਲੈਣੇ ਮਾਲ। ਹੋਰ ਕੋ ਵੇਚਣ ਵੇਚਣ ਦੀ।
ਮੈਂ ਨਹੀਂ ਵੇਚਦੀ, ਮੈਂ ਤਾਂ ਲੋਨੀ ਆ ਯਾਰ।
ਕੋਈ ਨਾ, ਉਹ ਐਸਾ ਚੁੱਕੀ ਜਾਂਦੀ ਆਉਂਦੀ।
ਮੈਂ ਤਾਂ ਲੋਨੀ ਆ ਯਾਰ। ਬਈ ਮੈਨੂੰ
ਇਹ ਉਹ ਬੇੜਾ ਗਰਕ ਕਰਕੇ ਸੁੱਟਤਾ ਜੇ ਸਾਡੇ ਪਿੰਡ ਦਾ।
ਬਈ ਤਾਂ ਮੈਨੂੰ ਵੀ ਬਦਨਾਮ ਕਰਦਾ ਮੁੰਡੇ ਦੀ ਪਿੱਛੇ, ਮੈਨੂੰ ਕੀ ਪਤਾ ਸੀ, ਮੈਂ ਤਾਂ ਘਰੋਂ ਪੈਸੇ ਲੈ ਕੇ ਆਈ।
ਬੀਬੀ, ਇਕੱਤੀ ਤਰੀਕ ਦਾ Bhagwant Mann ਨੇ ਕਿਹਾ ਬੰਦ ਕਰਨਾ, ਅੱਜ ਤੇ ਤਰੀਕ ਬਹੁਤ ਹੋ ਗਈ ਹੈ। ਅੱਜ ਤੱਕ ਕੀ ਜਾਂਦੀ ਆਉਂਦੀ।
ਮੈਂ ਤਾਂ ਕਿਰਾਇਆ ਵੀ ਰੁਪਇਆ ਮੇਰੇ ਕੋਲ ਸਾਰਾ।
ਕਿੰਨੇ ਚਿਰ ਚ? ਬੀਬੀ, ਕਿਹੜੇ ਕੰਮ 'ਚ ਪਈ ਤੂੰ ਹੈਂ?
ਅੰਕਲ ਜੀ, ਮੈਂ ਲਾਉਂਦੀ ਆ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਮੇਰੀ ਇੱਕ ਕੁੜੀ ਆ, ਮੈਂ ਨਹੀਂ ਵੇਚਦੀ ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਪੈਰੀਆਂ ਤੇ ਲਵਾ ਲਓ ਮੇਰੇ ਕੋਲ।
ਚੱਲ ਆਪੇ ਪੁਲਿਸ ਨੂੰ ਦੱਸੇਂਗੀ ਨਾ ਕਿੱਥੋਂ ਆਇਆ ਮਾਲ, ਉਹਨਾਂ ਨੂੰ ਕਿਹਨੇ ਵੇਚਿਆ, ਗਾਂ ਕਿਹਨੇ ਦਿੱਤਾ, ਗਾੜੀਆਂ ਕਿਹਨੇ ਉਹਨੂੰ ਵੇਚਿਆ, ਪੁਲਿਸ ਦੇ ਆਪੇ ਕਢਾਊ।
ਆਪੋ ਤੇ ਪੁਲਿਸ ਦਾ ਕੰਮ।
ਆਹ ਸਾਡਾ ਕੰਮ ਥੋੜੀ।
ਜਿੱਡੀ ਮਰਜ਼ੀ ਸੌ
ਉਹਨੇ ਹੁਣ ਗਾ- ਸਾਹਮਣੇ ਤੂੰ ਉਹਦੇ ਵੇਚਣ ਦੇ ਨੂੰ ਫੜਨਾ ਵੀ ਜਮਲ ਦੇ ਇੱਥੇ ਕਿਤੇ ਸੂਏ।
ਆਵੇ ਆਈ ਆ ਮੁੰਡਾ ਹੀ।
ਮੁੰਡਾ ਕਿਹੜਾ? ਠੀਕ ਆ। ਇਹ ਮੁੰਡੇ ਕਿਹੜਾ? ਮੁੰਡਾ ਭੱਜ ਗਿਆ ਨਾ ਨਾਲ ਹੁਣ।
ਫੜਿਆ ਜਾਊ ਉਹਦਾ ਦੇਬੇ ਦਾ ਪੋਤਰਾ ਵਾ।
ਬੀਬੀ, ਆਪੇ ਫੜ ਲੈਣਾ ਪੁਲਿਸ ਨੇ।
ਉਹ ਯਾਰ ਸਕੂਟੀ ਘੁੰਮਦਾ ਰਹਿੰਦਾ ਚਿੱਟੀ ਜੀ ਦੇ। ਉਹਦਾ ਕੰਨਾਂ ਫੋਨ ਲਾਉਂਦਾ ਨਹੀਂ ਤੇ।
ਕਿਹੜਾ?
ਨਾਗ ਦਾ ਮੁੰਡਾ ਉਹ।
ਨਾਗ ਦਾ ਮੁੰਡਾ।
ਆਪਣੇ ਪਿੰਡ ਦਾ?
ਏਦਾਂ ਕਿ ਨਿਗਾਹ ਜਿਹਾ
ਆ ਕਿੱਥੇ ਆਂਦਾ?
ਕਦੀ ਸਕੂਟੀ ਐ ਨੂੰ ਕਦੀ ਐ ਨੂੰ, ਉਹ ਫੋਨ ਤੇ ਕੰਨਾਂ ਲਾਉਂਦਾ ਨਹੀਂ ਤੇ।
ਜਾਣੀ ਇਹ ਉਹ ਆਪਣੇ ਪਿੰਡ ਦਾ ਹੀ ਹੈ।
ਆਪਣੇ ਪਿੰਡ ਦਾ ਆਖਣਾ।
ਆਪਣੇ ਪਿੰਡ ਦਾ ਉਹਦੇ ਫੜਿਆ ਜਾਣਾ ਇੱਥੇ।
ਇਹਨਾਂ ਕੁੜੀਆਂ ਪਿੰਡ ਦਾ ਬੇੜਾ ਗਰਕ ਕਰਕੇ ਸੁੱਟਤਾ। ਹਾਲੇ ਕੋ ਪੰਡੋਰੀ ਵਾਲੀ ਵੀ ਫੜਨੀ, ਮੈਂ ਤਾਂ ਉਹਦੇ ਮਗਰ ਲੱਗਾ ਮੈਂ ਤਾਂ
ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਮੇਰੀ ਸੱਤ ਸਾਲ ਦੀ ਕੁੜੀ ਆ, ਮੈਂ ਤਾਂ ਆਪ ਲਾਉਂਦੀ ਆ।
ਜਿਹੜੇ ਸਾਡੇ ਪਿੰਡ ਦੇ ਨਿੱਕੇ ਨਿੱਕੇ ਨਿਆਣੇ ਆ ਜੰਮੇ ਹਾਲੇ, ਜਿਨ੍ਹਾਂ ਦਾ ਬੇੜਾ ਗਰਕ ਕੀਤਾ ਹੀ।
ਅੰਕਲ ਜੀ, ਮੈਂ ਤਾਂ ਨਹੀਂ ਵੇਚਦੀ, ਮੈਂ ਤਾਂ ਆਪ ਲਾਉਂਦੀ ਆ, ਮੈਂ ਤਾਂ ਆਪ ਇਹਦੇ ਕੋਲ ਲੈਣ ਆਈ ਆ, ਮੈਨੂੰ ਕਿਹੜੇ ਨੰਬਰ ਦਿੱਤਾ, ਮੈਂ ਤਾਂ ਲੈਣ ਆਈ ਸੀ ਇਹਦੇ ਕੋਲ।
ਤੇ ਤੂੰ ਭੈਣ ਕਿਹੜੇ ਕੰਮ 'ਚ ਪਈ? ਤੂੰ ਲਾਉਣ ਡਈ ਬੰਦੇ ਦੇ ਜਦੋਂ ਲਾਉਂਦੇ ਸੁਣਿਆ ਜਨਾਨੀ ਦੇ ਜਨਾਨੀ ਕੋਲ ਲਾਉਣ ਡੀਆਂ।
ਮੈਨੂੰ ਮੇਰੇ ਸਹੇਲੀ ਨੇ ਲਾਇਆ, ਮੇਰੇ ਘਰ ਵਾਲੇ ਨੂੰ ਵੀ ਨਹੀਂ ਪਤਾ ਸੀ।
ਲਾਉਣੀ ਤਾਂ ਆ ਵੇਚਦੀ ਫਿਰਦੀ ਆ ਤੂੰ।
ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ।
ਆਪੇ ਵੇਖੋ।
ਤੇਰਾ ਕਿਹੜਾ ਪਿੰਡ ਵਾ?
ਓਏ ਪੋ ਰਿਸ਼ਤੇਦਾਰ ਆਏ ਆ।
ਕਿੱਥੋਂ ਆਈ ਹੈ? ਕਿਹੜਾ ਪਿੰਡ ਤੇਰਾ?
ਮੇਰੀ ਕਾਹਤੋਂ ਵੀਡੀਓ ਬਣਾਈ ਜਾਂਦਾ ਦੱਸ?
ਪਿੰਡ ਕਿਹੜਾ ਤੇਰਾ?
ਓਏ ਇਹਦੀ ਨਾ ਬਣਾ ਯਾਰ, ਉਹ ਰਿਸ਼ਤੇਦਾਰ ਆਏ, ਮੇਰੀ ਬਣਾ ਲਾ।
ਤੂੰ ਬਣਾਈ ਜਾਂਦਾ, ਤੂੰ ਬਾਹਰ ਲੈ।
ਜਾ ਯਾਰ, ਛੱਡ ਆਉਂਦੇ ਘਰ ਵਾਲੀ ਸਰ।
ਆਹ ਕੋ ਪੈਸੇ ਨਿਕਲੇ ਜੇ, ਆਹ ਕੋ ਸਮਾਨ ਫੜਿਆ ਜੇ ਤਾਂ ਉਹ ਮੁੰਡੇ ਲੈਣ ਆਏ ਭੱਜ ਗਏ ਆ। ਆ ਜੇ ਪੈਸੇ ਤੇ ਆ ਜੇ ਦਾ ਫੋਨ। ਆਵੇ ਆਵੇ
ਮੈਂ ਤਾਂ ਸਮਾਨ ਉਹਨੂੰ ਲਿਆਂਦਾ,
ਚੱਲ ਕੋਈ ਨਹੀਂ, ਬਾਵਾ ਮਾਲ ਆ ਕਿ
ਬੜਾ ਮਾਲ ਇੱਥੇ।
ਮੈਂ ਤਾਂ ਲੋਨ ਨੂੰ ਲਿਆਂਦਾ
ਤੂੰ ਕਰ ਯਾਰ,
ਹੈਲੋ ਹੈਲੋ
ਬਈ, ਲੋਨ ਨੂੰ ਲਿਆਂਦਾ ਤੇ ਤੁਸੀਂ ਤੇ ਮੈਨੂੰ ਉਹੀ ਉਹ ਕਰੀ ਜਾਂਦੇ ਹੋ।
ਅਸੀਂ ਭੈਣ ਤੈਨੂੰ ਹੱਥ ਹੀ ਨਹੀਂ ਲਾਉਣਾ, ਪੁਲਿਸ ਦਾ ਕੰਮ ਹੈ, ਅਸੀਂ ਨਹੀਂ ਤੈਨੂੰ ਹੱਥ ਲਾਉਣਾ।
ਹੈਲੋ, ਐਸਐਚਓ ਸਾਹਿਬ ਸਤਿ ਸ੍ਰੀ ਅਕਾਲ। ਮੈਂ ਜੈਂਬਲ ਨੰਬਰਦਾਰ ਮਹਿਮੇ ਤੋਂ ਬੋਲਦਾ। ਪੁਲਿਸ ਤੇ ਨਾ ਜਨਾਨੀ ਫੜੀ ਆ, ਉਹ ਕੋਲ ਸਮਾਨ ਬੜਾ ਬਹੁਤ ਜ਼ਿਆਦਾ ਵਾ, ਬਾਹਰੋਂ ਆਈ ਆ,
ਆਓ ਓਏ ਓਏ ਇਹ ਆਵੇ ਇਹਦਾ ਵੀ ਮੂੰਹ ਖਲਾ ਇਹ ਨਾ ਆਵੇ।
ਆਵੇ ਹੱਥ 'ਚ ਪੁੜੀਆਂ, ਆਵੇ ਉਰਲੇ ਹੱਥ 'ਚ,
ਛੇਤੀ ਭੇਜਿਓ ਮਹਿਮੇ ਪੁਲ ਤੇ।
ਆਵੇ ਹੱਥ 'ਚ ਇਹਦੇ ਪੁੜੀਆਂ। ਹੋਰ ਹੋਰ ਆਪਾਂ ਆ ਆ ਆ ਹੱਥ 'ਚ ਜੈਮਲ, ਆ ਆ ਉਰਲੇ ਆ ਹੱਥ 'ਚ, ਹੱਥ 'ਚ ਪੁੜੀਆਂ।
ਯਾਰ ਲੈਣ ਲੋਨ ਨੂੰ ਲੈਣ ਆਈ ਆ, ਮੇਰੇ ਕੋਲ ਸਾਰਾ ਕੁਝ ਪਿਆ, ਮੇਰੇ ਕੋਲ ਲੋਨ ਨੂੰ ਲੈਣ ਆਈ ਆ, ਮੈਂ ਤਾਂ ਲੋਨ ਨੂੰ ਲੈਣ
ਆਵੇ ਆਵੇ
ਆ ਵੇਖ
ਆਈ ਆ,
ਆਵੇ ਆਵੇ ਆ
ਲੋ,
ਮੈਂ ਤਾਂ ਲੋਨ ਨੂੰ ਲੈਣ ਆਈ ਆ, ਜਿੱਡੀ
ਆ ਲਾਉਣੇ
ਆ ਬੀਬੀ ਦੋ ਪੁੜੀਆਂ
ਮਰਜ਼ੀ ਸੌ ਲੱਗੇ ਮੈਨੂੰ।
ਆ ਵੇਖੋ, ਹੋਰ ਕੱਢ ਦਾ
ਹੋਰ ਵੀ ਹੋਣਾ, ਹੋਰ ਵੀ ਹੋਣਾ, ਉਹ ਰਹਿੰਦੇ ਆਪੇ ਕੱਢ ਕੱਢ।
ਕੁਛ ਨਹੀਂ ਹੈਗਾ, ਮੈਂ ਐਵੇਂ ਯਾਰ ਖਲਾ ਦਿੰਦੀ ਆ, ਮੈਂ ਕੱਢ ਕੇ ਦਿਖਾ ਦਿੰਦੀ ਆ, ਲੈ ਸਾਰਾ ਸਾਰਾ ਕੁਝ ਕੱਢ ਦਿੰਦੀ ਆ।
ਕਰ ਢੇਰੀ, ਕਰ ਢੇਰੀ ਇੱਥੇ। ਆ ਵੀਡੀਓ ਬਣਾ, ਸਾਰੇ ਪਿੰਡ ਦੀ ਬਣਾ।
ਆਹ ਬਾਅਦ ਦਿਨ ਮੂੰਹ ਸੇ ਦਾ ਗੱਲ ਹੀ ਨਹੀਂ ਦੱਸਦੀ ਮੈਂ ਕਿਹੜੇ ਪਿੰਡੋਂ ਆਈ ਕਿਹੜੇ ਨਹੀਂ।
ਮੈਂ ਯਾਰ ਲੋਨ ਨੂੰ ਲੈਣ ਆਈ ਆ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ ਯਾਰ, ਮੈਂ ਤਾਂ ਲੋਨੀ ਆ ਯਾਰ,
ਇਹਨਾਂ ਨਹੀਂ ਲੈਣੇ ਮਾਲ ਤੋਂ ਇਹਦੇ ਕੋਲੋਂ ਫੜਿਆ ਗਿਆ ਨਾ। ਹੋਰ ਕੋਲ ਵੇਚਣ ਦੇ ਨੇ, ਵੇਚਣ ਦੀ।
ਮੈਂ ਨਹੀਂ ਵੇਚਦੀ, ਮੈਂ ਤਾਂ ਲਾਉਂਦੀ ਆ ਯਾਰ,
ਆ ਬਣਾ ਦੀ ਵੀਡੀਓ।
ਕੋਈ ਨਹੀਂ, ਉਹ ਐਸਾ ਚੁੱਕੀ ਜਾਂਦੀ ਆਉਂਦੀ
ਆਹੋ ਆਂਦੀ ਨਹੀਂ
ਮੈਂ ਤਾਂ ਲਾਉਂਦੀ ਆ ਯਾਰ। ਬਈ ਮੈਨੂੰ ਕੋਈ ਬਦਨਾਮ
ਕੁੜੀ ਆ, ਬੇੜਾ ਗਰਕ ਕਰਕੇ ਸੁੱਟਤਾ ਜੇ ਸਾਡੇ ਪਿੰਡ ਦਾ।
ਬਈ ਤਾਂ ਮੈਨੂੰ ਵੀ ਬਦਨਾਮ ਕਰਦਾ ਤੂੰ ਮੁੰਡੇ ਦੀ ਪਿੱਛੇ, ਮੈਨੂੰ ਕੀ ਪਤਾ ਸੀ, ਮੈਂ ਤਾਂ ਘਰੋਂ ਪੈਸੇ ਲੈ ਕੇ ਆਈ ਲੋਨ
ਯਾਰ ਦੇ ਘਰੋਂ ਯਾ ਜਵਾਨ ਜਾਨ ਬੰਦਾ ਮਰ ਗਿਆ।
ਬੀਬੀ, ਇਕੱਤੀ ਤਰੀਕ ਦਾ Bhagwant Mann ਨੇ ਕਿਹਾ ਬੰਦ ਕਰਨਾ, ਅੱਜ ਤੇ ਤਰੀਕ ਬਹੁਤ ਹੋ ਗਈ ਹੈ।
ਵਾਸਤੇ,
ਅੱਜ ਤੱਕ ਕੀ ਜਾਂਦੀ ਆਉਂਦੀ
ਮੈਂ ਤਾਂ ਕਿਰਾਇਆ ਵੀ ਦੋ ਸੌ ਰੁਪਇਆ ਮੇਰੇ ਕੋਲ ਸਾਰਾ।
ਕਿੰਨੇ ਚਿਰ ਚ? ਬੀਬੀ ਕਿਹੜੇ ਕੰਮ 'ਚ ਪਈ ਤੂੰ ਹੈਂ?
ਅੰਕਲ ਜੀ ਮੈਂ ਲਾਉਂਦੀ ਆ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਮੇਰੀ ਇੱਕ ਕੁੜੀ ਆ, ਮੈਂ ਨਹੀਂ ਵੇਚਦੀ ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਪੈਰੀਂ ਹੱਥ ਲਵਾ ਲਓ ਮੇਰੇ ਕੋਲ।
ਚੱਲ ਆਪੇ ਪੁਲਿਸ ਨੂੰ ਦੱਸੇਂਗੀ ਨਾ ਕਿੱਥੋਂ ਆਇਆ ਮਾਲ, ਉਹਨਾਂ ਨੂੰ ਕਿਹਨੇ ਵੇਚਿਆ, ਗਾਂ ਕਿਹਨੇ ਦਿੱਤਾ, ਗਾੜੀਆਂ ਕਿਹਨੇ ਉਹਨੂੰ ਵੇਚਿਆ, ਪੁਲਿਸ ਦੇ ਆਪੇ ਕਢਾਊਗੀ।
ਜਿੱਡੀ ਮਰਜ਼ੀ
ਆਪੋ ਤੇ ਪੁਲਿਸ ਦਾ ਕੰਮ ਸਾਡਾ
ਆਹ
ਮੈਨੂੰ ਜਿੱਡੀ ਮਰਜ਼ੀ ਸੌ ਲੱਗੇ
ਥੋੜਾ ਵਾ।
ਸਾਡਾ ਕੰਮ ਥੋੜੀ, ਉਹਨੇ ਹੁਣ ਸਾਹਮਣੇ ਤੂੰ ਉਹਦੇ ਵੇਚਣ ਦੇ ਨੂੰ ਫੜਨਾ ਵੀ ਜਮਲ ਦੇ ਇੱਥੇ ਕਿਤੇ ਸੂਏ ਤੇ।
ਅੰਕਲ ਜੀ।
ਆਵੇ ਆਈ ਆ ਮੁੰਡਾ ਹੀ
ਮੁੰਡਾ ਕਿਹੜਾ? ਠੀਕ ਆ, ਇਹ ਮੁੰਡੇ ਕਿਹੜਾ? ਮੁੰਡਾ ਭੱਜ ਗਿਆ ਨਾ
ਕਿਹੜਾ ਮੁੰਡਾ?
ਉਹ ਫੜਿਆ ਜਾਊ ਦਾ
ਨਾਲ ਹੁਣ
ਯਾਰ ਉਹਨੂੰ ਫੜੋ ਨਾ, ਮੁੰਡੇ ਨੂੰ ਫੜੋ ਨਾ ਦੱਸ ਤੁਸੀਂ।
ਦੇਬੇ ਦਾ ਪੋਤਰਾ ਵਾ।
ਬੀਬੀ ਆਪੇ ਫੜ ਲੈਣਾ ਪੁਲਿਸ ਨੇ।
ਆਈ
ਉਹ ਯਾਰ ਸਕੂਟੀ ਘੁੰਮਦਾ ਰਹਿੰਦਾ ਚਿੱਟੀ ਜੀ ਦੇ। ਉਹਦਾ ਕੰਨਾ ਫੋਨ ਲਾਉਂਦਾ ਨਹੀਂ ਤੇ।
ਕਿਹੜਾ?
ਉਹ ਨਾਗ ਦਾ ਮੁੰਡਾ। ਆਹੋ, ਏਦਾਂ ਕਿ ਨਿਗਾਹ ਜਿਹਾ ਕੱਦ ਦਾ
ਆਪਣੇ ਪਿੰਡ ਦਾ?
ਆ ਕਿੱਥੇ ਆਂਦਾ?
ਵੇ। ਕਦੀ ਸਕੂਟੀ ਐ ਨੂੰ, ਕਦੀ ਐ ਨੂੰ, ਉਹ ਫੋਨ ਤੇ ਕੰਨਾ ਲਾਉਂਦਾ ਨਹੀਂ ਤੇ।
ਜਾਣੀ ਉਹ ਆਪਣੇ ਪਿੰਡ ਦਾ ਹੀ ਹੈ।
ਆਪਣੇ ਪਿੰਡ ਦੇ ਆਖਣਾ।
ਹਾਂ,
ਆਪਣੇ ਪਿੰਡ ਦਾ ਉਹਦੇ ਫੜਿਆ ਜਾਣਾ ਇੱਥੇ।
ਇਹਨਾਂ ਕੁੜੀਆਂ ਪਿੰਡ ਦਾ ਬੇੜਾ ਗਰਕ ਕਰਕੇ ਸੁੱਟਤਾ। ਹਾਲੇ ਕੋ ਪੰਡੋਰੀ ਵਾਲੀ ਵੀ ਫੜਨੀ, ਮੈਂ ਤਾਂ ਉਹਦੇ ਮਗਰ ਲੱਗਾ, ਮੈਂ ਤਾਂ ਹੁਣ ਕੀ
ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ, ਮੇਰੀ ਸੱਤ ਸਾਲ ਦੀ ਕੁੜੀ ਆ, ਮੈਂ ਤਾਂ ਆਪ ਲਾਉਂਦੀ ਆ। ਮੈਂ
ਤੇ ਜਿਹੜੇ ਸਾਡੇ ਪਿੰਡ ਦੇ ਨਿੱਕੇ ਨਿੱਕੇ ਨਿਆਣੇ ਆ ਜੰਮੇ ਹਾਲੇ, ਜਿਨ੍ਹਾਂ ਨੇ ਬੇੜਾ ਗਰਕ ਕੀਤਾ ਹੀ।
ਮੈਂ ਤਾਂ ਨਹੀਂ ਲਾ ਕਰ ਅੰਕਲ ਜੀ, ਮੈਂ ਤਾਂ ਨਹੀਂ ਵੇਚਦੀ, ਮੈਂ ਤਾਂ ਆਪ ਲਾਉਂਦੀ ਆ। ਮੈਂ ਤਾਂ ਆਪ ਇਹਦੇ ਕੋਲ ਲੈਣ ਆਈ ਆ। ਮੈਨੂੰ ਕਿਹੜੇ ਨੰਬਰ ਦਿੱਤਾ, ਮੈਂ ਤਾਂ ਲੈਣ ਆਈ ਸੀ ਇਹਦੇ ਕੋਲ।
ਤੇ ਤੂੰ ਭੈਣ ਕਿਹੜੇ ਕੰਮ 'ਚ ਪਈ? ਤੂੰ ਕੋ ਲਾਉਣ ਡਈ? ਬੰਦੇ ਤੇ ਚਲੋ ਲਾਉਂਦੇ ਸੁਣਿਆ, ਜਨਾਨੀ ਦੇ ਜਨਾਨੀ ਕੋ ਲਾਉਣ ਡੀਆਂ।
ਮੈਨੂੰ ਮੇਰੇ ਸਹੇਲੀ ਨੇ ਲਾਇਆ, ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ ਵੀ,
ਚੱਲ ਨੰਬਰ ਦੇਣ ਵਾਲਾ ਵੀ ਨਾਲੇ ਦੱਸਦੀ।
ਲਾਉਣੀ ਤਾਂ ਆ ਵੇਚਦੀ ਫਿਰਦੀ ਆ ਤੂੰ।
ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ ਸੌ
ਆ ਕਾ ਤੋਂ ਪਾਈ ਫਿਰਦੀ
ਆਪੇ ਵੇਖੋ।
ਲੱਗੇ।
ਤੇਰਾ ਕਿਹੜਾ ਪਿੰਡ ਵਾ?
ਓਏ ਪੋ ਰਿਸ਼ਤੇਦਾਰ ਆਏ ਆ।
ਕਿੱਥੋਂ ਆਈ ਹੈ? ਕਿਹੜਾ ਪਿੰਡ ਤੇਰਾ?
ਤਾਂ ਮੇਰੀ ਕਾਹਤੋਂ ਵੀਡੀਓ ਬਣਾਈ ਆ? ਮੈਂ ਦੱਸ
ਪਿੰਡ ਕਿਹੜਾ ਤੇਰਾ?
ਓਏ ਇਹਦੀ ਨਾ ਬਣਾ ਯਾਰ, ਰਿਸ਼ਤੇਦਾਰ ਆਏ, ਮੇਰੀ ਬਣਾ।
ਤਾਂ ਫੋਨ ਬਣਾਈ ਆ ਨਾ ਤੂੰ ਬਾਹਰ ਲੈ।
ਜਾ ਯਾਰ ਛੱਡ ਆਉਂਦੇ ਘਰ ਵਾਲੀ ਸਰ।
ਆਹ ਕੋ ਪੈਸੇ ਨਿਕਲੇ ਜੇ, ਆਹ ਕੋ ਸਮਾਨ ਫੜਿਆ ਜੇ ਤੇ ਉਹ ਮੁੰਡੇ ਲੈਣ ਆਏ ਭੱਜ ਗਏ ਆ। ਆ ਜੇ ਪੈਸੇ ਤੇ ਆ ਜੇ ਦਾ ਫੋਨ। ਆਵੇ ਆਵੇ
ਮੈਂ ਤਾਂ ਲੋਨ ਨੂੰ ਲਿਆਂਦਾ,
ਚੱਲ ਕੋਈ ਨਹੀਂ, ਮਾਵਾ ਮਾਲ ਆ ਕਿ
ਬੜਾ ਮਾਲ ਇੱਥੇ।
ਮੈਂ ਤਾਂ ਲੋਨ ਨੂੰ ਲਿਆਂਦਾ
ਤੂੰ ਕਰ ਯਾਰ।
ਹੈਲੋ ਹੈਲੋ
ਬਈ, ਲੋਨ ਨੂੰ ਲਿਆਂਦਾ ਤੇ ਤੁਸੀਂ ਤੇ ਮੈਨੂੰ ਉਹੀ ਉਹ ਕਰੀ ਜਾਂਦੇ ਹੋ।
ਅਸੀਂ ਭੈਣ ਤੈਨੂੰ ਹੱਥ ਹੀ ਨਹੀਂ ਲਾਉਣਾ, ਪੁਲਿਸ ਦਾ ਕੰਮ ਹੈ, ਅਸੀਂ ਨਹੀਂ ਤੈਨੂੰ ਹੱਥ ਲਾਉਣਾ।
ਹੈਲੋ, ਐਸਐਚਓ ਸਾਹਿਬ ਸਤਿ ਸ੍ਰੀ ਅਕਾਲ। ਮੈਂ ਜੈਂਬਲ ਨੰਬਰਦਾਰ ਮਹਿਮੇ ਤੋਂ ਬੋਲਦਾ। ਪੁਲਿਸ ਤੇ ਨਾ ਜਨਾਨੀ ਫੜੀ ਆ, ਉਹ ਕੋਲ ਸਮਾਨ ਬੜਾ ਬਹੁਤ ਜ਼ਿਆਦਾ ਵਾ, ਬਾਹਰੋਂ ਆਈ ਆ,
ਓਏ ਓਏ ਓਏ, ਹੱਥ ਓਏ, ਇਹ ਆਵੇ ਇਹਦਾ ਵੀ ਮੂੰਹ ਖਲਾਓ ਇਹ ਬਣਾ ਆਵੇ।
ਆਵੇ ਹੱਥ 'ਚ ਪੁੜੀਆਂ, ਆਵੇ ਉਰਲੇ ਹੱਥ 'ਚ,
ਆਵੇ।
ਛੇਤੀ ਭੇਜਿਓ ਮਹਿਮੇ ਪੁਲ ਤੇ।
ਆਵੇ ਹੱਥ 'ਚ ਇਹਦੇ ਪੁੜੀਆਂ। ਹੋਰ ਹੋਰ ਆਪਾ ਆ ਆ ਆ ਹੱਥ 'ਚ ਜੈਮਲ ਆ ਆ ਉਰਲੇ ਆ ਹੱਥ 'ਚ, ਹੱਥ 'ਚ ਪੁੜੀਆਂ।
ਯਾਰ ਲੈ ਲੋਨ ਨੂੰ ਲੈਣ ਆਈ ਆ, ਮੇਰੇ ਕੋਲ ਸਾਰਾ ਕੁਝ ਪਿਆ, ਮੇਰੇ ਕੋਲ ਲੋਨ ਨੂੰ ਲੈਣ ਆਈ ਆ, ਮੈਂ ਤਾਂ ਲੋਨ ਨੂੰ ਲੈਣ ਆਈ ਆ,
ਆਵੇ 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 ਆ
ਆ ਵੇਖ ਲੋ,
ਮੈਂ ਤਾਂ ਲੋਨ ਨੂੰ ਲੈਣ ਆਈ ਆ, ਜਿੱਡੀ
ਆ ਲਾਉਣ ਆ।
ਆ ਬੀਬੀ ਦੋ ਪੁੜੀਆਂ
ਮਰਜ਼ੀ ਸੌ ਲੱਗੇ ਮੈਨੂੰ।
ਆ ਵੇਖੋ ਹੋਰ ਕੱਢ ਦਾ
ਹੋਰ ਵੀ ਹੋਣਾ, ਹੋਰ ਵੀ ਹੋਣਾ। ਉਹ ਰਹਿਣ ਦੇ ਆਪੇ, ਕੱਢ ਕੱਢ।
ਕੁਝ ਨਹੀਂ ਹੈਗਾ, ਮੈਂ ਐਵੇਂ ਯਾਰ ਗੁਨਾ ਦਿੰਦੀ ਆ, ਮੈਂ ਕੱਢ ਕੇ ਦਿਖਾ ਦਿੰਦੀ ਆ, ਲੈ ਸਾਰਾ ਸਾਰਾ ਕੁਝ ਕੱਢ ਦਿੰਦੀ ਆ।
ਕਰ ਢੇਰੀ, ਕਰ ਢੇਰੀ ਇੱਥੇ। ਆ ਵੀਡੀਓ ਬਣਾ, ਸਾਰੇ ਪਿੰਡ ਦੀ ਬਣਾ।
ਆਹ ਬਾਅਦ ਦਿਨ ਮੂੰਹ ਸੇ ਗੱਲ ਨਹੀਂ ਦੱਸਦੀ ਮੈਂ ਕਿਹੜੇ ਪਿੰਡੋਂ ਆਈ ਕਿਹੜੇ ਨਹੀਂ।
ਮੈਂ ਯਾਰ ਲੋਨ ਨੂੰ ਲੈਣ ਆਈ ਆ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ ਯਾਰ, ਮੈਂ ਤਾਂ ਲੋਨੀ ਆ ਯਾਰ,
ਇਹਨਾਂ ਨਹੀਂ ਲੈਣੇ ਮਾਲ ਤੋਂ ਇਹਦੇ ਕੋਲੋਂ ਫੜਿਆ ਗਿਆ ਨਾ। ਹੋਰ ਕੋਲ ਵੇਚਣ ਦੇ ਵੇਚਣ ਦੀ।
ਮੈਂ ਨਹੀਂ ਵੇਚਦੀ, ਮੈਂ ਤਾਂ ਲਾਉਣੀ ਆ ਯਾਰ,
ਆ ਬਣਾ ਦੀ ਵੀਡੀਓ।
ਕੋਈ ਨਹੀਂ, ਉਹ ਐਸਾ ਚੱਕੀ ਜਾਂਦੀ ਆਉਂਦੀ
ਮੈਂ ਤਾਂ ਲਾਉਣੀ ਆ ਯਾਰ। ਬਈ ਮੈਨੂੰ ਕੋਈ ਬਦਨਾਮ
ਕੁੜੀ ਆ ਬੇੜਾ ਗਰਕ ਕਰਕੇ ਸੁੱਟਤਾ ਜੇ ਸਾਡੇ ਪਿੰਡ ਦਾ।
ਬਈ ਤਾਂ ਮੈਨੂੰ ਵੀ ਬਦਨਾਮ ਕਰਦਾ ਮੁ- ਮੁੰਡੇ ਦੀ ਪਿੱਛੇ, ਮੈਨੂੰ ਕੀ ਪਤਾ ਸੀ, ਮੈਂ ਤਾਂ ਘਰੋਂ ਪੈਸੇ ਲੈ ਗਈ ਲੋਨ
ਯਾਰ ਦੇ ਘਰੋਂ ਯਾਰ ਜਵਾਨ ਜਾਨ ਬੰਦਾ ਮਰ ਗਿਆ।
ਬੀਬੀ। ਇਕੱਤੀ ਤਰੀਕ ਦਾ Bhagwant Mann ਨੇ ਕਿਹਾ ਬੰਦ ਕਰਨਾ, ਅੱਜ ਤੇ ਤਰੀਕ ਬਹੁਤ ਹੋ ਗਈ ਹੈ।
ਵਾਸਤੇ।
ਅੱਜ ਤੱਕ ਜਾਂਦੀ ਆਉਂਦੀ
ਮੈਂ ਤਾਂ ਕਰਾਇਆ ਵੀ ਦੋ ਸੌ ਰੁਪਇਆ ਮੇਰੇ ਕੋਲ ਸਾਰਾ।
ਕਿੰਨੇ ਚਿਰ ਚ?
ਬੀਬੀ, ਕਿਹੜੇ ਕੰਮ 'ਚ ਪਈ ਤੂੰ ਹੈਂ?
ਅੰਕਲ ਜੀ, ਮੈਂ ਲਾਉਂਦੀ ਆ, ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ, ਮੇਰੀ ਇੱਕ ਕੁੜੀ ਆ, ਮੈਂ ਨਹੀਂ ਵੇਚਦੀ। ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ, ਪੈਰੀਂ ਹੱਥ ਲਵਾ ਲਓ ਮੇਰੇ ਕੋਲ।
ਚੱਲ ਆਪੇ ਪੁਲਿਸ ਨੂੰ ਦੱਸੇਂਗੀ ਨਾ ਕਿੱਥੋਂ ਆਇਆ ਮਾਲ, ਉਹਨਾਂ ਨੂੰ ਕਿਹਨੇ ਵੇਚਿਆ, ਗਾਂਹ ਕਿਹਨੇ ਦਿੱਤਾ, ਗਾੜੀਆਂ ਕਿਹਨੇ ਉਹਨੂੰ ਵੇਚਿਆ, ਪੁਲਿਸ ਦੇ ਆਪੇ ਕਢਾਊਗੀ।
ਜਿੱਡੀ ਮਰਜ਼ੀ ਸਹੁੰ ਲੱਗੇ,
ਆਪੋ ਤੇ ਪੁਲਿਸ ਦਾ ਕੰਮ ਸਾਡਾ ਥੋੜਾ
ਆਹ
ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ
ਵਾ।
ਸਾਡਾ ਕੰਮ ਥੋੜੀ।
ਅੰਕਲ ਜੀ।
ਉਹਨੇ ਹੁਣ ਗਾ- ਸਾਹਮਣੇ ਤੂੰ ਉਹਦੇ ਵੇਚਣ ਦੇ ਨੂੰ ਫੜਨਾ ਵੀ ਜੈਮਲ ਦੇ ਇੱਥੇ ਕਿਤੇ ਸੂਏ ਤੇ।
ਆਵੇ ਆਈ ਆ ਮੁੰਡਾ ਹੀ।
ਮੁੰਡਾ ਕਿਹੜਾ? ਠੀਕ ਆ। ਤੇ ਮੁੰਡੇ ਕਿਹੜਾ? ਮੁੰਡਾ ਭੱਜ ਗਿਆ ਨਾ ਨਾਲ ਹੁਣ।
ਕਿਹੜਾ ਮੁੰਡਾ? ਉਹ ਫੜਿਆ ਜਾਊ ਦਾ ਦੇਬੇ ਦਾ ਪੋਤਰਾ ਵਾ।
ਯਾਰ, ਉਹਨੂੰ ਫੜੋ ਨਾ, ਮੁੰਡੇ ਨੂੰ ਫੜੋ ਨਾ, ਦੱਸ ਦੋ।
ਬੀਬੀ, ਆਪੇ ਫੜ ਲੈਣਾ ਪੁਲਿਸ ਨੇ।
ਆਈ
ਉਹ ਯਾਰ ਸਕੂਟੀ ਘੁੰਮਦਾ ਰਹਿੰਦਾ ਚਿੱਟੀ ਜੀ ਦੇ। ਉਹਦੇ ਕੰਨਾਂ ਫੋਨ ਲਾਉਂਦਾ ਨਹੀਂ ਤੇ।
ਕਿਹੜਾ?
ਉਹ ਨਾਗ ਦਾ ਮੁੰਡਾ। ਆਹੋ, ਏਦਾਂ ਕਿ ਨਿਗਾਹ ਜਿਹਾ ਕਰਦਾ
ਆਪਣੇ ਪਿੰਡ ਦਾ?
ਆ ਕਿੱਤਿਆਂ ਦਾ?
ਓਏ। ਕਦੀ ਸਕੂਟੀ ਐ ਨੂੰ ਕਦੀ ਐ ਨੂੰ, ਉਹ ਫੋਨ ਤੇ ਕੰਨਾਂ ਲਾਉਂਦਾ ਨਹੀਂ ਤੇ।
ਜਾਣੀ ਇਹ ਉਹ ਆਪਣੇ ਪਿੰਡ ਦਾ ਹੀ ਹੈ।
ਆਪਣੇ ਪਿੰਡ ਦੇ ਆਖਣਾ।
ਹਾਂ,
ਆਪਣੇ ਪਿੰਡ ਦਾ ਉਹਦੇ ਫੜਿਆ ਜਾਣਾ ਇੱਥੇ।
ਇਹਨਾਂ ਕੁੜੀਆਂ ਪਿੰਡ ਦਾ ਬੇੜਾ ਕਰ ਕਰਕੇ ਸੁੱਟਤਾ। ਹਾਲੇ ਕੋ ਪੰਡੋਰੀ ਵਾਲੀ ਹੀ ਫੜਨੀ, ਮੈਂ ਤਾਂ ਉਹਦੇ ਮਗਰ ਲੱਗਾ। ਮੈਂ ਤਾਂ ਹੁਣ ਕੀ
ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ, ਮੇਰੀ ਸੱਤ ਸਾਲ ਦੀ ਕੁੜੀ ਆ, ਮੈਂ ਤਾਂ ਆਪ ਲਾਉਂਦੀ ਆ। ਮੈਂ
ਤੇ ਜਿਹੜੇ ਸਾਡੇ ਪਿੰਡ ਦੇ ਨਿੱਕੇ ਨਿੱਕੇ ਨਿਆਣੇ ਆ ਜੰਮੇ ਹਾਲੇ, ਜਿਨ੍ਹਾਂ ਨੇ ਬੇੜਾ ਕਰਕੇ ਕੀਤਾ ਹੀ।
ਮੈਂ ਤਾਂ ਨਹੀਂ ਲਾ ਕਰ ਅੰਕਲ ਜੀ, ਮੈਂ ਤਾਂ ਨਹੀਂ ਵੇਚਦੀ, ਮੈਂ ਤਾਂ ਆਪ ਲਾਉਂਦੀ ਆ, ਮੈਂ ਤਾਂ ਆਪ ਇਹਦੇ ਕੋਲ ਲੈਣ ਆਈ ਆ। ਮੈਨੂੰ ਕਿਹੜੇ ਨੰਬਰ ਦਿੱਤਾ, ਮੈਂ ਤਾਂ ਲੈਣ ਆਈ ਸੀ ਇਹਦੇ ਕੋਲ।
ਤੇ ਤੂੰ ਭੈਣ ਕਿਹੜੇ ਕੰਮ 'ਚ ਪਈ? ਤੂੰ ਕੋ ਲਾਉਣ ਡਈ ਬੰਦੇ ਤੇ ਜਦੋਂ ਲਾਉਂਦੇ ਸੁਣਿਆ ਜਨਾਨੀ ਦੇ ਜਨਾਨੀ ਕੋ ਲਾਉਣ ਡੀਆਂ।
ਮੈਨੂੰ ਮੇਰੇ ਸਹੇਲੀ ਨੇ ਲਾ ਲਿਆ, ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ ਵੀ,
ਚੱਲ ਨੰਬਰ ਦੇਣ ਵਾਲਾ ਵੀ ਨਾਲੇ ਦੱਸਦੀ।
ਲਾਉਣੀ ਤਾਂ ਆ ਵੇਚਦੀ ਫਿਰਦੀ ਆ ਤੂੰ।
ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ
ਆ ਤੋਂ ਪਾਈ ਫਿਰਦੀ
ਆਪੇ ਵੇਖੋ।
ਪਤਾ ਸੌ ਲੱਗੇ।
ਤੇਰਾ ਕਿਹੜਾ ਪਿੰਡ ਵਾ?
ਓਏ ਪੋ ਰਿਸ਼ਤੇਦਾਰ ਆਏ ਆ।
ਕਿੱਥੋਂ ਆਈ ਹੈ? ਕਿਹੜਾ ਪਿੰਡ ਤੇਰਾ?
ਤਾਂ ਮੇਰੀ ਕਾਹਤੋਂ ਵੀਡੀਓ ਬਣਾਈ ਜਾਂਦਾ ਦੱਸ?
ਪਿੰਡ ਕਿਹੜਾ ਤੇਰਾ?
ਓਏ ਇਹਦੀ ਨਾ ਬਣਾ ਯਾਰ, ਰਿਸ਼ਤੇਦਾਰ ਆਏ, ਮੇਰੀ ਬਣਾ।
ਤੇਰੀ ਤਾਂ ਤੂੰ ਬਣਾਈ ਜਾਂਦਾ, ਤੂੰ ਬਾਹਰ ਲੈ।
ਜਾ ਯਾਰ, ਛੱਡ ਆਉਂਦੇ ਘਰ ਵਾਲੀ ਸਰ।
ਆਜ ਕੋ ਪੈਸੇ ਨਿਕਲੇ ਜੇ, ਆਜ ਕੋ ਸਮਾਨ ਫੜਿਆ ਜੇ ਤਾਂ ਉਹ ਮੁੰਡੇ ਲੈਣ ਆਏ ਭੱਜ ਗਏ ਆ। ਆ ਜੇ ਪੈਸੇ ਤੇ ਆ ਜੇ ਦਾ ਫੋਨ ਆਵੇ ਆਵੇ
ਮੈਂ ਤਾਂ ਸਮਾਨ ਨੂੰ ਲਿਆਂਦਾ,
ਚੱਲ ਕੋਈ ਨਹੀਂ, ਬਾਵਾ ਮਾਲ ਆ ਕਿ
ਬੜਾ ਮਾਲ ਇੱਥੇ।
ਮੈਂ ਤਾਂ ਲੋਨ ਨੂੰ ਲਿਆਂਦਾ
ਤੂੰ ਕਰ ਯਾਰ।
ਹੈਲੋ ਹੈਲੋ
ਬਈ, ਲੋਨ ਨੂੰ ਲਿੱਤਾ ਤੇ ਤੁਸੀਂ ਤੇ ਮੈਨੂੰ ਉਹੀ ਉਹ ਕਰੀ ਜਾਂਦੇ ਹੋ।
ਅਸੀਂ ਭੈਣ ਤੈਨੂੰ ਹੱਥ ਹੀ ਨਹੀਂ ਲਾਉਣਾ, ਪੁਲਿਸ ਦਾ ਕੰਮ ਹੈ, ਅਸੀਂ ਨਹੀਂ ਤੈਨੂੰ ਹੱਥ ਲਾਉਣਾ।
ਹੈਲੋ, ਐਸਐਚਓ ਸਾਹਿਬ ਸਤਿ ਸ੍ਰੀ ਅਕਾਲ। ਮੈਂ ਜੈਂਬਲ ਨੰਬਰਦਾਰ ਮਹਿਮੇ ਤੋਂ ਬੋਲਦਾ। ਪੁਲਿਸ ਤੇ ਨਾ ਜਨਾਨੀ ਫੜੀ ਆ, ਉਹ ਕੋਲ ਸਮਾਨ ਬੜਾ ਬਹੁਤ ਜ਼ਿਆਦਾ ਵਾ, ਬਾਹਰੋਂ ਆਈ ਆ,
ਆਓ ਆਓ ਓਏ ਓਏ ਹੱਥ ਇਹ ਓਏ ਇਹ ਆਵੇ ਇਹਦਾ ਵੀਰ ਮੂੰਹ ਖੁਲਾ ਇਹ ਬਣਾ ਆਵੇ ਆਵੇ।
ਆਵੇ ਹੱਥ 'ਚ ਪੁੜੀਆਂ, ਆਵੇ ਉਰਲੇ ਹੱਥ 'ਚ ਆ।
ਛੇਤੀ ਭੇਜਿਓ ਮਹਿਮੇ ਪੁਲ ਤੇ।
ਆਵੇ ਹੱਥ 'ਚ ਹੀ ਇਹਦੇ ਪੁੜੀਆਂ ਹੋਰ ਹੋਰ ਆਪਾਂ ਆ ਆ ਆ ਹੱਥ 'ਚ ਜੰਮਲ ਆ ਆ ਉਰਲੇ ਆ ਹੱਥ 'ਚ ਹੱਥ 'ਚ ਪੁੜੀਆਂ ਆਵੇ ਆਵੇ
ਯਾਰ ਲੈਣ ਲੋਨ ਨੂੰ ਲੈਣ ਆਈ ਆ, ਮੇਰੇ ਕੋਲ ਸਾਰਾ ਕੁਝ ਪਿਆ, ਮੇਰੇ ਕੋਲ ਲੋਨ ਨੂੰ ਲੈਣ ਆਈ ਆ, ਮੈਂ ਤਾਂ ਲੋਨ ਨੂੰ ਲੈਣ ਆਈ ਆ,
ਆ ਵੇਖ ਲੋ,
ਆਵੇ ਆਵੇ ਆ
ਮੈਂ ਤਾਂ ਲੋਨ ਨੂੰ ਲੈਣ ਆਈ ਆ, ਜਿੱਡੀ
ਆ ਲਾਉਣੇ
ਆ ਬੀਬੀ ਦੋ ਪੁੜੀਆਂ
ਮਰਜ਼ੀ ਸੌ ਲੱਗੇ ਮੈਨੂੰ।
ਆ ਵੇਖੋ, ਹੋਰ ਕੱਢ ਦਾ
ਹੋਰ ਵੀ ਹੋਣਾ, ਹੋਰ ਵੀ ਹੋਣਾ। ਉਹ ਰਹਿਣ ਦੇ ਆਪੇ ਕੱਢ ਕੱਢ।
ਕੁਝ ਨਹੀਂ ਹੈਗਾ, ਮੈਂ ਮੈਂ ਯਾਰ ਕਲਾ ਦਿੰਦੀ ਆ, ਮੈਂ ਕੱਢ ਕੇ ਦਿਖਾ ਦਿੰਦੀ ਆ, ਲੈ ਸਾਰਾ ਸਾਰਾ ਕੁਝ ਕੱਢ ਦਿੰਦੀ ਆ।
ਕਰ ਢੇਰੀ, ਕਰ ਢੇਰੀ ਇੱਥੇ। ਆ ਵੀਡੀਓ ਬਣਾ, ਸਾਰੇ ਪਿੰਡ ਦੀ ਬਣਾ।
ਆਹ ਬਾਅਦ ਦਿਨ ਮੂੰਹ ਸੇ ਦਾ ਗੱਲ ਨਹੀਂ ਦੱਸਦੀ ਮੈਂ ਕਿਹੜੇ ਪਿੰਡੋਂ ਆਈ ਕਿਹੜੇ ਨਹੀਂ।
ਮੈਂ ਯਾਰ ਲੋਨ ਨੂੰ ਲੈਣ ਆਈ ਆ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ ਯਾਰ, ਮੈਂ ਤਾਂ ਲੋਨੀ ਆ ਯਾਰ,
ਇਹਨਾਂ ਨਹੀਂ ਲੈਣੇ ਮਾਲ ਤਾਂ ਇਹਦੇ ਕੋਲੋਂ ਫੜਿਆ ਗਿਆ ਨਾ। ਹੋਰ ਕੋਲ ਵੇਚਣ ਦੇ ਵੇਚਣ ਦੀ।
ਮੈਂ ਨਹੀਂ ਵੇਚਦੀ, ਮੈਂ ਤਾਂ ਲਾਉਣੀ ਆ ਯਾਰ,
ਆ ਬਣਾ ਦੀ ਵੀਡੀਓ।
ਕੋਈ ਨਾ, ਉਹ ਐਸਾ ਚੱਕੀ ਜਾਂਦੀ ਆਉਂਦੀ
ਆਹੋ ਆਂਦੀ
ਮੈਂ ਤਾਂ ਲਾਉਣੀ ਆ ਯਾਰ। ਬਈ ਮੈਨੂੰ ਕੋਈ ਬਦਨਾਮ ਕਰ
ਕੁੜੀ ਆ, ਉਹ ਬੇੜਾ ਗਰਕ ਕਰਕੇ ਸੁੱਟਤਾ ਜੇ ਸਾਡੇ ਪਿੰਡ ਦਾ।
ਬਈ ਤਾਂ ਮੈਨੂੰ ਵੀ ਬਦਨਾਮ ਕਰਦਾ ਨੂੰ ਮੁੰਡੇ ਦੀ ਪਿੱਛੇ।
ਗਿਆ ਡੇ ਘਰੋਂ ਗਿਆ, ਜਵਾਨ ਜਾਨ ਬੰਦਾ ਮਰ ਗਿਆ।
ਮੈਨੂੰ ਕੀ ਪਤਾ ਸੀ, ਮੈਂ ਤਾਂ ਘਰੋਂ ਪੈਸੇ ਲੈ ਗਈ ਲੋਨ ਵਾਸਤੇ,
ਬੀਬੀ, ਇਹ ਕੱਤੇ ਤਰੀਕ ਦਾ Bhagwant Mann ਨੇ ਕਿਹਾ ਬੰਦ ਕਰਨਾ, ਅੱਜ ਤੇ ਤਰੀਕ ਬਹੁਤ ਹੋ ਗਈ ਹੈ। ਅੱਜ ਤੱਕ ਜਾਂਦੀ ਆਉਂਦੀ
ਮੈਂ ਤਾਂ ਕਰਾਇਆ ਵੀ ਦੋ ਸੌ ਰੁਪਇਆ ਮੇਰੇ ਕੋਲ ਸਾਰਾ।
ਕਿੰਨੇ ਚਿਰ ਚ? ਬੀਬੀ ਕਿਹੜੇ ਕੰਮ 'ਚ ਪਈ ਤੂੰ ਹੈਂ?
ਅੰਕਲ ਜੀ, ਮੈਂ ਲਾਉਂਦੀ ਆ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਮੇਰੀ ਇੱਕ ਕੁੜੀ ਆ, ਮੈਂ ਨਹੀਂ ਵੇਚਦੀ ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਪੈਰੀਂ ਹੱਥ ਲਵਾ ਲਓ ਮੇਰੇ ਕੋਲ।
ਚੱਲ ਆਪੇ ਪੁਲਿਸ ਨੂੰ ਦੱਸੇਂਗੀ ਨਾ ਕਿੱਥੋਂ ਆਇਆ ਮਾਲ, ਉਹਨਾਂ ਨੂੰ ਕਿਹਨੇ ਵੇਚਿਆ।
ਜਿੱਡੀ ਮਰਜ਼ੀ
ਠੀਕ ਆ। ਇਹ ਮੁੰਡੇ ਕਿਹੜਾ ਮੁੰਡਾ ਭੱਜ ਗਿਆ ਨਾ ਨਾਲ ਹੁਣ
ਕਿਹੜਾ ਮੁੰਡਾ? ਉਹ ਫੜਿਆ ਜਾਊ ਦਾ ਦੇਬੇ ਦਾ ਪੋਤਰਾ ਵਾ।
ਯਾਰ, ਉਹਨੂੰ ਫੜੋ ਨਾ, ਮੁੰਡੇ ਨੂੰ ਫੜੋ ਨਾ, ਦੱਸ ਦੋ।
ਬੀਬੀ ਆਪੇ ਫੜ ਲੈਣਾ ਪੁਲਿਸ ਨੇ।
ਆਈ।
ਉਹ ਯਾਰ ਸਕੂਟੀ ਘੁੰਮਦਾ ਰਹਿੰਦਾ ਚਿੱਟੀ ਜੀ ਦੇ। ਉਹਦੇ ਕੰਨਾਂ ਫੋਨ ਲਾਉਂਦਾ ਨਹੀਂ ਤੇ
ਕਿਹੜਾ
ਉਹ ਨਾਗ ਦਾ ਮੁੰਡਾ। ਆਹੋ, ਏਦਾਂ ਕਿ ਨਿਗਾਹ ਜਿਹਾ ਕਰਦਾ
ਆਪਣੇ ਪਿੰਡ ਦਾ?
ਆ ਕਿੱਤਿਆਂ ਦਾ?
ਵੇ, ਕਦੀ ਸਕੂਟੀ ਐ ਨੂੰ ਕਦੀ ਐ ਨੂੰ, ਉਹ ਫੋਨ ਤੇ ਕੰਨਾਂ ਲਾਉਂਦਾ ਨਹੀਂ ਤੇ
ਜਾਣੀ ਇਹ ਉਹ ਆਪਣੇ ਪਿੰਡ ਦਾ ਹੀ ਹੈ।
ਆਪਣੇ ਪਿੰਡ ਦਾ ਰੱਖਣਾ।
ਹਾਂ।
ਆਪਣੇ ਪਿੰਡ ਦਾ ਉਹਦੇ ਫੜਿਆ।